ਹਾਂ।
ਫਿਰ ਅਸੀਂ ਇੱਥੇ ਜੰਮੇ ਪਲੇ ਆ।
ਹਾਂ।
ਜੰਮਣ ਪਲਣ ਦੇ ਨਾਲ ਸਾਨੂੰ ਇੱਥੇ ਆਪਣਾ ਰਹਿਣ ਸਹਿਣ, ਜਿੱਦਾਂ ਮੌਸਮ ਆ, ਜੰਗਲ ਆ, ਉਹਦੇ ਨਾਲ ਹੀ ਸਾਨੂੰ ਆਪਣਾ ਢਾਲਣਾ ਪਿਆ ਰਹਿਣਾ ਸਹਿਣਾ।
ਹਾਂ, ਹਾਂ, ਹਾਂ।
ਉਧਰੋਂ ਕਿਤੇ ਆਈ, ਕਿਤੇ ਰਸਤੇ ਤੇਂਦੂਆ ਸੀਗਾ।
ਹਾਂ।
ਉਹ ਤੇਂਦੂਏ ਨੇ ਉਹ ਫੜ ਲਈ ਰਸਤੇ 'ਚ।
ਅੱਛਾ।
ਤਾਂ ਮੈਂ ਦੋ ਤਿੰਨ ਦਿਨ ਏਦਾਂ ਹੀ ਟੋਲਦਾ ਰਿਹਾ।
ਤੇ ਬੇ ਆਪਣੇ ਅਹ, ਬੇਟੀਆਂ ਦੋ ਆਪਣੀਆਂ?
ਹਾਂਜੀ ਹਾਂਜੀ, ਦੋ।
ਕਹਿੰਦੇ ਆ।
ਨਹੀਂ, ਖੁਸ਼ੀ ਮਿਲਦੀ ਆ, ਵਧੀਆ ਲੱਗਦਾ।
ਵਧੀਆ ਲੱਗਦਾ।
ਹਾਂਜੀ।
ਮਤਲਬ ਘਰੇ ਹੁੰਦੇ ਰਹਿੰਦੇ ਹੋਣੇ ਆ।
ਹਾਂ, ਜਿੱਦਾਂ ਸਰਾਲ ਹੋਈ।
ਸਰਾਲਾਂ ਹੈ?
ਸਰਾਲਾਂ ਬਹੁਤ ਆ ਇੱਧਰ, ਭਾਰੀਆਂ ਭਾਰੀਆਂ ਆ।
ਅੱਛਾ ਜੀ। ਜਿੱਦਾਂ ਹੁਣ ਅਸੀਂ ਰਸਤੇ ਚੋਂ ਆਏ।
ਜੰਗਲਾਂ ਦੇ ਵਿੱਚ। ਕਿ ਮੈਂ ਮਿਲਟਰੀ ਦੇ ਵਿੱਚ ਭਰਤੀ ਹੋਵਾਂ।
ਹਾਂ।
ਉਹ ਮੇਰੀ ਇੱਕ ਬਚਪਨ ਤੋਂ ਕਬੱਡੀ ਖੇਲਦੇ ਦੇ ਵਿੱਚ ਬਾਂਹ ਟੁੱਟ ਗਈ ਸੀ।
ਹਾਂ।
ਉਹ ਮੁੜ ਕੇ
ਚ ਰਹੀਏ ਬਾਕੀਆਂ ਵਾਂਗ, ਜਿੱਦਾਂ ਤੇਰੀਆਂ ਸਹੇਲੀਆਂ ਵੀ ਪਿੰਡ 'ਚ ਰਹਿੰਦੀਆਂ ਹੋਣੀਆਂ।
ਹਾਂਜੀ।
ਉਹ ਨਹੀਂ ਕਦੀ ਕਹਿੰਦੀ ਕਿ ਤੁਸੀਂ ਪਿੰਡ 'ਚ ਆ ਜਾਓ?
ਫੜ ਲਿਆ ਜੰਗਲੀ ਨੂੰ।
ਅੱਛਾ ਜੀ। ਠੀਕ ਆ।
ਉਹਨ ਚਿੜ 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 ਜਿਹੀ ਕੀਤੀ ਤਿੱਤਰ ਨੇ।
ਅੱਛਾ ਜੀ।
ਮੈਂ ਕਿਹਾ ਵੀ ਇੱਥੇ ਕੋਈ ਖਤਰਾ ਆ।
ਹਾਂ।
ਮੈਂ ਨੱਠ ਕੇ ਉਹਦੇ ਕੋਲ ਗਿਆ।
ਹਾਂ।
ਜਦ ਉਹਨੇ ਨਾ ਸਿੰਘ
ਖ਼ਤਰਨਾਕ ਜੰਗਲ ਆ ਜੀ। ਤਕਰੀਬਨ ਕਹਿੰਦੇ ਬਾਘ ਤੇਂਦੂਆ ਜ਼ਿਆਦਾ ਆ ਇੱਧਰ, ਸਰਾਲਾਂ ਬਹੁਤ ਵਾ। ਆਪਾਂ ਇਹ ਜਿਹੇ ਜੰਗਲ 'ਚ ਫਰਾਡ ਹੁੰਦਾ ਹੋਣਾ।
ਹਾਂਜੀ।
ਤੇ ਜਦੋਂ ਹੁਣ ਜੰਗਲ 'ਚ ਜਾਂਦੇ ਆ, ਡਰ ਨਹੀਂ ਲੱਗਦਾ?
ਨਹੀਂ ਨਹੀਂ, ਪਾਪਾ ਨਾਲ ਹੀ।
ਸਾ-
ਔਰ ਇਹਨਾਂ ਖੂਨ ਉਹ ਤਾਂ ਥੱਲੇ ਡਿੱਗਿਆ ਦਰਖਤ ਦੇ। ਲਾਲ ਹੀ ਲਾਲ ਹੀ ਕੀਤੀ ਉਹ ਜਾਨਵਰ ਬਿਲਕੁਲ ਆਪਣੀਆਂ ਸਮਝਦਾਰਾ ਲਾਇਕ ਆ।
ਚੱਕ ਕੇ ਲੈ ਗਿਆ। ਨਹੀਂ, ਸਹੀ ਆ ਜੀ। ਤੁਸੀਂ ਤੁਸੀਂ ਵੀ ਇਹਨਾਂ ਦੀ ਤਾਰੀਫ ਕੀਤੀ ਕਿ ਮੇਰੀਆਂ ਕੁੜੀਆਂ ਬਹੁਤ ਬਹਾਦਰ ਵਾ।
ਹਾਂਜੀ।
ਐ ਮਤਲਬ ਕ- ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਨਵਾਂ ਬਲੌਗ। ਅਸੀਂ ਖੜੇ ਹਾਂ ਜੀ ਨਾਰੇ ਡਾਡੇ ਦੇ ਜੰਗਲਾਂ ਦੇ ਵਿੱਚ। ਇਹ ਜੰਗਲ ਹੁਸ਼ਿਆਰਪੁਰ ਤੋਂ ਤਕਰੀਬਨ ਬਾਰਾਂ ਤੋਂ ਤੇਰਾਂ ਕਿਲੋਮੀਟਰ ਦਾ ਇਹ ਪਿੰਡ ਵਾ ਜੀ, ਨਾਰਾ ਪਿੰਡ ਆ। ਡਾਡਾ ਇਹਦੇ ਨਾਲ ਲੱਗਦਾ ਪਿੰਡ ਆ ਜੀ ਦੋ ਕਿਲੋਮੀਟਰ ਤੇ। ਬੇਸਿਕਲੀ ਇਕੱਠੇ ਆ, ਨਾਰਾ ਡਾਡਾ ਇਕੱਠੇ ਚ ਮੰਨਿਆ ਜਾਂਦਾ ਹੈ ਜੀ। ਅਸੀਂ ਜੰਗਲ ਦੇ ਵਿੱਚ ਖੜੇ ਆ ਜੀ, ਦੀਆਵਾਨ ਜੰਗਲ ਆ, ਖਤਰਨਾਕ ਜੰਗਲ ਆ, ਬਹੁਤ ਖਤਰਨਾਕ। ਇੱਥੇ ਜਾਨਵਰ ਵੀ ਆ। ਅਸੀਂ ਚੱਲੇ ਆ ਜੀ ਇੱਕ ਪਰਿਵਾਰ ਨੂੰ ਮਿਲਣ ਵਾਸਤੇ। ਇੱਕ ਜ਼ਿਮੀਂਦਾਰ ਪਰਿਵਾਰ ਵਾ ਜਿਹੜਾ ਆਪਣੀਆਂ ਕੁੜੀਆਂ ਦੇ ਨਾਲ ਰਹਿੰਦੇ ਆ, ਆਪਣਾ ਗੁਜ਼ਾਰਾ ਆਪ ਹੀ ਕਰਦੇ ਆ, ਰੋਟੀ ਪਾਣੀ ਸਭ ਕੁਝ ਆਪਣਾ ਬਣਾ ਕੇ ਆਪਣਾ ਖਾਂਦੇ ਆ। ਇੱਥੇ ਤੱਕ ਕਿ ਦੁੱਧ ਵੀ ਆਪਣਾ ਘਰ ਦਾ, ਸਬਜ਼ੀਆਂ ਵੀ ਘਰ ਦੀਆਂ, ਵਿਦ ਆਰਗੈਨਿਕ, ਪਿਓਰ ਆਰਗੈਨਿਕ। ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਜਾ ਕੇ, ਤੁਹਾਨੂੰ ਦਿਖਾਵਾਂਗੇ। ਬਹੁਤ ਰਿਸਕ ਲੈ ਰਹੇ ਆ ਕਿਉਂਕਿ ਇਹ ਸੁਣਨ ਨੂੰ ਮਿਲਿਆ ਸੀਗਾ ਕਿ ਜੰਗਲ ਦੇ ਵਿੱਚ ਬਹੁਤ ਖਤਰਨਾਕ ਜੰਗਲ ਆ। ਤੁਸੀਂ ਸਾਹਮਣੇ ਦੇਖ ਲਓ, ਇਹੋ ਜਿਹੇ ਜੰਗਲ ਵਾ ਕਿ ਜਿੱਥੇ ਇਹ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਕਿਹੜਾ ਜਾਨਵਰ ਆ ਜਾਣਾ। ਤੇ ਚਲੋ ਜੀ, ਮਿਲਦੇ ਆ ਅੱਗੇ ਜਾ ਕੇ, ਪਰਿਵਾਰ ਨਾਲ ਗੱਲਬਾਤ ਕਰਾਂਗੇ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖਦੇ ਹੋ, ਤਾਂ ਜੋ ਸਾਨੂੰ ਪਤਾ ਲੱਗ ਜਾਂਦਾ ਸਾਡੀ ਵੀਡੀਓ ਕਿੱਥੇ ਤੱਕ ਜਾ ਰਹੀ ਹੈ। ਧੰਨਵਾਦ, ਅੱਗੇ ਜਾ ਕੇ ਮਿਲਦੇ ਹਾਂ ਜੀ ਵੀਡੀਓ ਦੇ ਵਿੱਚ। ਜੰਗਲ ਦਾ ਰਸਤਾ ਸ਼ੁਰੂ ਹੋ ਗਿਆ, ਆਲੇ ਦੁਆਲੇ ਇਹ ਖਤਰਨਾਕ ਜੰਗਲ ਆ ਜੀ। ਤਕਰੀਬਨ ਕਹਿੰਦੇ ਬਾਘ ਤੇਂਦੂਆ ਜ਼ਿਆਦਾ ਆ ਇੱਧਰ, ਸਰਾਲਾਂ ਬਹੁਤ ਵਾ ਇਸ ਜੰਗਲ ਦੇ ਵਿੱਚ। ਜੇ ਰਸਤੇ 'ਚ ਸਾਨੂੰ ਕੋਈ ਦਿਖੀ ਤੁਹਾਨੂੰ ਦਿਖਾਵਾਂਗੇ ਜ਼ਰੂਰ, ਕਿਉਂਕਿ ਅਸੀਂ ਵੀ ਪਹਿਲੀ ਵਾਰੀ ਦੇਖਣੀ ਆ ਸਰਾਲ, ਅਸੀਂ ਕਦੀ ਦੇਖੀ ਨਹੀਂ ਹੈਗੇ। ਤਾਂ ਜਾ ਕੇ ਪਰਿਵਾਰ ਨਾਲ ਗੱਲਬਾਤ ਕਰਾਂਗੇ। ਤੇ ਮੀਂਹ ਬਰਸਾਤ ਪਈ ਹੋਈ ਹੈ, ਬਰਸਾਤ ਕਰਕੇ ਰਸਤਾ ਨਾ ਕਾਫੀ ਖਰਾਬ ਸੀਗਾ ਪਿੱਛੇ, ਤੇ ਇਹ ਥੋੜਾ ਜਿਹਾ ਇੱਥੋਂ ਲੀ ਠੀਕ ਆ ਜੀ। ਤੇ ਇਸ ਪਰਿਵਾਰ, ਜਿਹੜਾ ਪਰਿਵਾਰ ਆ ਨਾ, ਸਾਰਾ ਜੰਗਲ 'ਚ ਰਹਿੰਦਾ। ਬਾਬਾ ਜੀ, ਰਸਤਾ ਠੀਕ ਆ ਅੱਗੇ?
ਇਦਾਂ ਦਾ ਹੀ ਹੈ ਜੀ, ਬਹੁਤ ਔਖਾ ਹੈ ਫਿਰ ਤਾਂ ਨਾ ਜੀ। ਦੇਖ ਲਓ ਜੀ, ਇੱਥੇ ਜੰਗਲ 'ਚ ਵੀ ਨੌਕਰੀ ਕਰਦੇ ਲੋਕੀ ਜੰਗਲਾਤ ਮਹਿਕਮੇ ਦੇ। ਤੇ ਉਹ ਸਾਹਮਣੇ ਮੋਰ ਥੱਲੇ ਚਲ ਗਿਆ। ਰਸਤਾ ਖਤਰਨਾਕ ਆ ਜੀ ਕਾਫੀ, ਤਿਲਕਣ ਬਹੁਤ ਜ਼ਿਆਦਾ ਹੋਈ ਆ। ਦੋਸਤੋ, ਇਹ ਰਸਤਾ ਆ ਜਿਹੜਾ ਤੁਸੀਂ ਦੇਖ ਰਹੇ ਆ, ਇਹ ਉਹ ਘਰਾਂ ਨੂੰ ਜਾਂਦਾ ਜਿੱਥੇ ਅਸੀਂ ਜਾ ਰਹੇ ਆ, ਜਿਹੜਾ ਸਾਡਾ ਅੱਜ ਦਾ ਟਾਰਗੇਟ ਆ ਪਰਿਵਾਰ ਨੂੰ ਮਿਲਣ ਦਾ। ਕਿੰਨਾ ਕੁ ਭਿਆਨਕ ਜੰਗਲ ਵਾ, ਤੁਸੀਂ ਆਲੇ ਦੁਆਲੇ ਦੇਖੋ, ਬਹੁਤ ਜ਼ਿਆਦਾ ਭਿਆਨਕ ਜੰਗਲ ਆ ਜੀ ਇਹ। ਦੋਸਤੋ, ਅਸੀਂ ਆ ਗਏ ਆ, ਆ ਘਰ ਨੂੰ ਰਸਤਾ ਜਾਂਦਾ ਆ, ਚੱਲਾਂਗੇ ਰਸਤੇ ਅੱਗੇ ਤੁਹਾਨੂੰ ਦਿਖਾਉਂਦੇ ਆ। ਇਹ ਪਗਡੰਡੀ ਜੀ ਹੈਗੀ ਆ, ਇਹ ਉਹਨਾਂ ਦੇ ਪਸ਼ੂ ਆ ਤੇ ਗਾਈਆਂ ਦੇਖ ਲਓ ਚਰ ਰਹੀਆਂ, ਇਹੀ ਘਾਹ ਵਗੈਰਾ ਚਾਰ ਕੇ ਫੇਰ ਕਰਦੇ ਆ। ਛੋਟਾ ਜਿਹਾ ਬੱਚੂ ਆ ਉਹਨਾਂ ਦਾ। ਤੇ ਆਹ ਰਸਤਾ ਆ, ਬਰਸਾਤ ਕਰਕੇ ਰਸਤਾ ਖਰਾਬ ਹੋ ਚੁੱਕਾ ਆ। ਤੇ ਸਾਹਮਣੇ ਦੇਖੋ ਕੱਖਾਂ ਦੀ ਕੁੱਲੀ ਬਣਾਈ ਹੋਈ ਆ ਕਾਂਧਿਆਂ ਦੀ, ਤੇ ਜਿੰਨਾ ਕੁ ਉਹਨਾਂ ਦਾ ਆਪਣਾ ਗੁਜ਼ਾਰਾ ਉਹ ਕਰ ਸਕਦੇ ਆ ਉਹ ਕਰ ਰਹੇ ਆ, ਜਿੰਨੀ ਕੁ ਉਹਨਾਂ ਦੀ ਗੁੰਜਾਇਸ਼ ਹੈਗੀ ਆ। ਤੇ ਤੁਸੀਂ ਦੇਖ ਲਓ ਬਹੁਤ ਔਖਾ ਆ ਇਹ ਜਿਹੇ ਰਸਤਿਆਂ ਦੇ ਵਿੱਚ ਜਾਣਾ ਲੰਘਣਾ ਕਾਫੀ ਔਖਾ। ਸ਼ਹਿਰਾਂ ਵਾਲੇ ਤਾਂ ਪਸੰਦ ਨਹੀਂ ਕਰਦੇ, ਜੇ ਮਾੜੀ ਜਿਹੀ ਬੂਟੀ ਵੀ ਨਾਲ ਲੱਗ ਜਾਂਦੇ ਤੇ ਕਹਿ ਦਿੰਦੇ ਹਾਏ ਮੰਮੀ ਟੱਚ ਹੋ ਗਿਆ। ਤਾਂ ਕਰਕੇ ਪਿੰਡਾਂ ਵਾਲਿਆਂ ਦਾ ਕੰਮ ਆ, ਜਿਹੜੇ ਸ਼ਹਿਰਾਂ ਦੇ ਵਿੱਚ ਰਹਿੰਦੇ ਉਹਨਾਂ ਲਈ ਤਾਂ ਜੰਗਲ ਦਾ ਬਹੁਤ ਔਖਾ ਆ, ਘਾਹ ਦੇ ਵਿੱਚੋਂ ਕ- ਹਰ ਕੋਈ ਨਹੀਂ ਲੰਘ ਸਕਦਾ। ਪਰ ਫਿਰ ਵੀ ਬਹੁਤ ਦਲੇਰੀ ਆ ਕਿ ਉਹਨਾਂ ਦੀਆਂ ਜਿਹੜੀਆਂ ਕੁੜੀਆਂ ਆ ਚੌਦਾਂ ਪੰਦਰਾਂ ਸਾਲ ਦੀਆਂ, ਉਹ ਇਹੋ ਜਿਹੇ ਦੀਆਵਾਨ ਜੰਗਲਾਂ ਦੇ ਵਿੱਚ ਰਹਿੰਦੀਆਂ ਆ। ਆਲੇ ਦੁਆਲੇ ਦੇਖ ਲਓ ਜੰਗਲ ਹੀ ਜੰਗਲ ਵਾ, ਕਿ ਕਿੱਦਾਂ ਇਸ ਜੰਗਲ 'ਚ ਰਹਿੰਦੇ ਹੋਣਗੇ ਉਹ, ਕੀ ਸੋਚਦੇ ਹੋਣਗੇ। ਬਾਕੀ ਗੱਲਬਾਤ ਕਰਾਂਗੇ ਪਰਿਵਾਰ ਨਾਲ, ਬੇਟੀਆਂ ਨਾਲ ਵੀ ਗੱਲਬਾਤ ਕਰਾਂਗੇ, ਪਰਿਵਾਰ ਦੇ ਨਾਲ ਵੀ, ਉਹਨਾਂ ਦੇ ਫਾਦਰ ਸਾਹਿਬ ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ, ਕਿਉਂਕਿ ਇਹ ਚੀਜ਼ ਨੂੰ ਹਾਈਲਾਈਟ ਕਰਨਾ ਬਹੁਤ ਜ਼ਰੂਰੀ ਆ। ਲੋਕਾਂ 'ਚ ਦਲੇਰੀ ਤਾਂ ਆਊਗੀ, ਲੋਕੀ ਪਿੰਡਾਂ 'ਚ ਰਹਿ ਕੇ ਖੁਸ਼ ਨਹੀਂ ਹੈਗੇ ਇਸ ਟਾਈਮ, ਲੋਕੀ ਸ਼ਹਿਰਾਂ 'ਚ ਰਹਿ ਕੇ ਖੁਸ਼ ਨਹੀਂ ਹੈਗੇ। ਉਹਨਾਂ ਨੂੰ ਇਹ ਵੀ ਚੀਜ਼ ਦਿਖਾਉਣੀ ਆ ਕਿ ਜੰਗਲ 'ਚ ਰਹਿਣਾ ਲੋਕੀ ਪਸੰਦ ਕਰਦੇ ਆ, ਕੋਈ ਮਜਬੂਰੀ ਨਹੀਂ ਹੈਗੀ ਲੋਕਾਂ ਦੀ, ਉਹ ਇਸ ਜੰਗਲ 'ਚ ਰਹਿੰਦੇ ਆ, ਉਹਨਾਂ ਦੀ ਮਜਬੂਰੀ ਨਹੀਂ ਹੈਗੀ, ਉਹ ਸ਼ੌਂਕ ਨਾਲ ਰਹਿੰਦੇ ਆ। ਚਲੋ ਜੀ ਚੱਲਦੇ ਆ ਅੱਗੇ, ਮਿਲਦੇ ਆ ਅੱਗੇ ਜਾ ਕੇ। ਦੋਸਤੋ ਆ ਦੇਖੋ ਬਹੁਤ ਔਖਾ ਆ, ਫਿਰ ਵੀ ਤੂੜੀ ਰੱਖੀ ਹੋਈ ਆ, ਬਰਸਾਤ ਕਰਕੇ ਖਰਾਬ ਹੋ ਗਈ ਆ। ਜੰਗਲ ਆ ਦੀਆਵਾਨ ਜੰਗਲ, ਕਾਫੀ ਖਤਰਨਾਕ ਜੰਗਲ ਆ।
ਤਿਲਕਣ ਬਹੁਤ ਜ਼ਿਆਦਾ ਆ, ਪੈਰ ਸੰਭਲ ਕੇ। ਜੇ ਕੋਈ ਸਾਡੀ ਵੀਡੀਓ ਦੇਖ ਕੇ ਇਸ ਪਿੰਡ ਚ ਆਵਾਂਗਾ, ਤੁਹਾਨੂੰ ਇੱਕ ਲੋਕੇਸ਼ਨ ਦੱਸ ਦਿੰਦੇ ਆ। ਲਾਸਟ ਟਾਈਮ ਪਹਿਲਾਂ ਵੀ ਲੋਕੇਸ਼ਨ ਦੱਸੀ ਸੀਗੀ। ਇਹ ਅਸੀਂ ਤਾਂ ਜਦੋਂ ਹੁਸ਼ਿਆਰਪੁਰ ਤੋਂ ਡਾਡੇ ਨਾਰੇ ਆਉਂਦੇ ਆ, ਨਾਰੇ ਤੋਂ ਆ ਕੇ ਤਕਰੀਬਨ ਚਾਰ ਤੋਂ ਪੰਜ ਕਿਲੋਮੀਟਰ ਆ ਜੰਗਲ ਦੇ ਵਿੱਚ, ਕਿਸੇ ਨੂੰ ਪੁੱਛ ਲਓ, ਇੱਕ ਫਾਰਮ ਹਾਊਸ ਆਉਂਦਾ ਆ, ਉਹ ਤੋਂ ਲੈਫਟ ਸਾਈਡ ਮੁੜ ਕੇ ਇਸ ਜੰਗਲ ਦੇ ਵਿੱਚ ਬਹੁਤ ਮਸ਼ਹੂਰ ਆ ਬਾਬਾ ਜੀ, ਕਿਉਂਕਿ ਦੁੱਧ ਵੇਚਦੇ ਆ। ਇਹ ਲੋਕੇਸ਼ਨ ਇਹਨਾਂ ਦੀ। ਚਲੋ ਜੀ ਚੱਲਦੇ ਆ ਅੱਗੇ। ਦੋਸਤੋ ਅਸੀਂ ਪੁੱਜ ਗਏ ਆ ਜਿਹੜਾ ਤੁਹਾਨੂੰ ਅਸੀਂ ਰਸਤੇ ਦੱਸਿਆ ਸੀ, ਅਸੀਂ ਜੰਗਲ 'ਚ ਜਾ ਰਹੇ ਆ। ਇੱਥੇ ਇੱਕ ਬਾਪ ਆਪਣੀਆਂ ਦੋ ਲੜਕੀਆਂ ਦੇ ਨਾਲ ਰਹਿੰਦਾ ਆ। ਦੀਆਵਾਨ ਜੰਗਲ ਆ, ਬਹੁਤ ਘਣਾ ਜੰਗਲ ਆ, ਜਾਨਵਰ ਤੁਸੀਂ ਰਸਤਾ ਦੇਖਿਆ ਪਿੱਛੇ, ਇਹ ਜਿਹੇ ਖਤਰਨਾਕ ਰਸਤੇ 'ਚ ਬਰਸਾਤ 'ਚ ਤਾਂ ਆਉਣਾ ਪੋਸੀਬਲ ਨਹੀਂ ਹੈਗਾ। ਅਸੀਂ ਵੀ ਐ ਸਾਡੇ ਹਾਲਾਤ ਦੇਖ ਲਓ ਕੀ ਹੋਏ ਇਸ ਟਾਈਮ। ਅਸੀਂ ਇਹ ਰਸਤਾ ਕਵਰ ਕਰਕੇ ਆਏ ਆ, ਤਾਂ ਇਹ ਤਾਂ ਡੇਲੀ ਇੱਥੇ ਆਉਂਦੇ ਆ, ਆਪਣੀਆਂ ਕੁੜੀਆਂ ਨੂੰ ਸਕੂਲ ਛੱਡਦੇ ਵੀ ਆ ਤੇ ਲੈ ਕੇ ਵੀ ਆਉਂਦੇ ਆ। ਗੱਲਬਾਤ ਕਰਾਂਗੇ, ਦਿੱਕਤ ਪੁੱਛਾਂਗੇ ਕਿਹੜੀਆਂ ਸਾਹਮਣਾ ਕਰਦੇ ਆ, ਦੂਸਰਾ ਉਹਨਾਂ ਨੂੰ ਪੁੱਛਾਂਗੇ ਇੱਥੇ ਕਿਹੜੇ ਕਿਹੜੇ ਜਾਨਵਰਾਂ ਦਾ ਸਾਹਮਣਾ ਕਰਨਾ ਪੈਂਦੇ ਆ। ਆਜੋ ਚੱਲਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਨਾਂ ਜੀ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ।
ਭਾਜੀ ਇਹ ਜਿਹੇ ਜੰਗਲ ਦੇ ਵਿੱਚ ਰਹਿ ਕੇ, ਖਤਰਨਾਕ ਜੰਗਲ, ਡਰ ਨਹੀਂ ਲੱਗਦਾ ਭਾਜੀ?
ਡਰ ਤਾਂ ਦੇਖੋ ਹੈਗਾ ਹੀ ਆ, ਸਾਨੂੰ ਡਰ ਤਾਂ ਲੱਗਦਾ ਹੀ ਆ, ਪਰ ਡਰ ਦਾ ਵੀ ਹੁਣ ਸਾਹਮਣਾ ਤਾਂ ਸਾਨੂੰ ਕਰਨਾ ਹੀ ਪੈਣਾ ਆ ਹੁਣ, ਕਿਉਂ ਜੀਣਾ ਨਹੀਂ ਇੱਥੇ ਹੁਣ।
ਹਾਂਜੀ। ਭਾਜੀ ਕੀ ਮਜਬੂਰੀ ਆ ਕਿ ਲੋਕੀ ਅਸੀਂ ਘੱਟੋ ਘੱਟ ਤਿੰਨ ਕਿਲੋਮੀਟਰ ਪਿੱਛੇ ਪਿੰਡ ਵਾ, ਤੁਸੀਂ ਪਿੰਡ ਛੱਡ ਕੇ ਜੰਗਲ 'ਚ ਰਹਿ ਰਹੇ ਆ?
ਹਾਂਜੀ ਹਾਂਜੀ। ਦੇਖੋ ਜੰਗਲ 'ਚ ਰਹਿਣ ਦਾ ਮਕਸਦ ਇੱਕ ਆ, ਸਾਡੀ ਜ਼ਮੀਨ ਪਿੰਡ 'ਚ ਵੀ ਹੈਗੀ ਆ, ਮੇਰੀ ਫੈਮਿਲੀ ਹੈਗੀ ਆ ਪਿੰਡ 'ਚ ਵੀ, ਭਰਾ ਮੇਰਾ, ਭਰਜਾਈ ਆ, ਭਤੀਜੇ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਤੁਹਾਡੀ ਸਾਡੀ ਜ਼ਮੀਨ ਪਹਿਲੇ ਬਾਪ ਨੇ ਪਵਾਈ ਸੀ, ਕਾਫੀ ਜ਼ਮੀਨ ਹੁੰਦੀ ਸੀ।
ਠੀਕ ਹੈ ਜੀ। ਆਪਣੇ ਕਿੰਨੀ ਕੁ ਜ਼ਮੀਨ ਆ ਜੀ?
ਆਪਣੀ ਤਾਂ ਜ਼ਮੀਨ ਬਹੁਤ ਸੀਗੀ, ਲੇਕਿਨ ਬਜ਼ੁਰਗ ਜਿਹੜੇ ਸੀਗੇ ਪੈਗ ਪੁੱਗ ਲਾਉਂਦੇ ਸੀ, ਯਾਰੀਆਂ ਦੋਸਤੀਆਂ ਸੀਗੀਆਂ, ਉਸ ਵੇਲੇ ਜ਼ਮੀਨਾਂ ਦੀਆਂ ਕੀਮਤਾਂ ਹੈ ਨਹੀਂ ਸੀ, ਉਹ ਏਦਾਂ ਹੀ ਸੌ ਪੰਜਾਹ ਦੇ ਵਿੱਚ ਕਿੱਲੇ ਵੇਚ ਗਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤਾਂ ਬਾਅਦ ਦੇ ਵਿੱਚ ਆਪਣਾ ਥੋੜ੍ਹੀ ਜਿਹੀ ਇੱਥੇ ਜਗ੍ਹਾ ਬਚੀ ਸੀਗੀ, ਉਹਦੇ ਕਾਰਨ ਫਿਰ ਅਸੀਂ ਇੱਥੇ ਬੈਠੇ ਸੀਗੇ ਪਹਿਲੇ ਤੋਂ।
ਜੀ। ਹਾਂ।
ਡੈਡੀ ਹੁਣੀ ਸਾਡੇ ਪੂਰੇ ਹੋ ਗਏ, ਫਿਰ ਅਸੀਂ ਇੱਥੇ ਜੰਮੇ ਪਲੇ ਆ।
ਹਾਂ। ਹਾਂ।
ਜੰਮਣ ਪਲਣ ਦੇ ਨਾਲ ਸਾਨੂੰ ਇੱਥੇ ਆਪਣਾ ਰਹਿਣ ਸਹਿਣ, ਜਿੱਦਾਂ ਮੌਸਮ ਆ, ਜੰਗਲ ਆ, ਉਹਦੇ ਨਾਲ ਹੀ ਸਾਨੂੰ ਆਪਣਾ ਢਾਲਣਾ ਪਿਆ ਰਹਿਣਾ ਸਹਿਣਾ।
ਹਾਂ। ਹਾਂ। ਹਾਂ।
ਜਿੱਦਾਂ ਜੰਗਲ ਦੇ ਵਿੱਚ ਹੁਣ ਮੈਂ ਪਿੰਡ 'ਚ ਨਹੀਂ ਰਹਿ ਸਕਦਾ, ਤੁਸੀਂ ਇਹ ਦੇਖੋ, ਤੁਸੀਂ ਦੁਨੀਆ ਸੋਚਦੀ ਆ ਵੀ ਇਹ ਇੱਥੇ ਕਿੱਦਾਂ ਰਹਿੰਦਾ, ਮੈਂ ਹੁਣ ਪਿੰਡ 'ਚ ਨਹੀਂ ਰਹਿ ਸਕਦਾ।
ਹਾਂ। ਅੱਛਾ, ਆਦਤ ਬਣ ਗਈ,
ਹਾਂ, ਮੇਰੀ ਆਦਤ ਬਣ ਗਈ ਇੱਥੇ ਰਹਿਣ ਸਹਿਣ, ਪਿੰਡ ਨਹੀਂ ਮੈਂ ਰਹਿ ਨਹੀਂ ਸਕਦਾ, ਇੱਕ ਮਿੰਟ ਵੀ ਨਹੀਂ ਟਿਕ ਸਕਦਾ।
ਪਿੰਡ ਚੰਗਾ ਨਹੀਂ ਲੱਗਦਾ, ਨੇਚਰ ਨਾਲ ਪਿਆਰ ਹੋ ਗਿਆ ਭਾਜੀ।
ਹਾਂ, ਆਪਣੀ ਜਾਣੀ ਕਿ ਖੁੱਲੀ ਜਗ੍ਹਾ ਆ, ਘੁੰਮਣਾ ਫਿਰਨਾ ਪਹਿਲੇ ਤੋਂ, ਕਿਸੇ ਦੀ ਹਿੜਕ ਨਹੀਂ ਝਿੜਕ ਨਹੀਂ, ਮਸਤ ਰਹਿਣਾ, ਆਪਣੇ ਆਪਣੇ ਕੰਮ ਨਾਲ ਮਤਲਬ ਰੱਖਣਾ, ਆਪਣੇ ਘਰ ਦੇ ਵਿੱਚ ਰਹਿਣਾ ਬਸ।
ਹਾਂ। ਹਾਂ, ਬਿਲਕੁਲ ਠੀਕ ਹੈ। ਠੀਕ ਹੈ।
ਜਾਣਾ ਆਣਾ ਪਿੰਡ ਨੂੰ ਠੀਕ ਆ, ਉਹਦਾ ਘੁੰਮੀ ਫਿਰੀਦਾ, ਹੁਸ਼ਿਆਰਪੁਰ ਵੀ ਜਾਈਦਾ, ਆਲੇ ਦੁਆਲੇ ਸਾਰਾ ਦਿਨ ਘੁੰਮਣ ਫਿਰਨ ਤੇ ਰਹੀਦਾ ਸੀ।
ਹੁਸ਼ਿਆਰਪੁਰ ਕਿੰਨਾ ਪੈਂਦਾ ਇੱਥੋਂ?
ਆਪਣੇ ਇੱਥੇ ਉਹ ਪੰਦਰਾਂ ਕੁ ਕਿਲੋਮੀਟਰ ਹੋਊਗਾ।
ਅੱਛਾ ਜੀ।
ਹਾਂਜੀ।
ਤੇ ਭਾਜੀ ਫਿਰ ਜੋ ਹਾਲਾਤ ਆ, ਇਹ ਘਰਾਂ 'ਚ ਰਹਿੰਦੇ ਹੋ, ਆਪਣਾ ਪਿੰਡ ਵੀ ਘਰ ਵਾ?
ਪਿੰਡ ਵੀ ਹੈਗਾ ਜੀ।
ਉੱਥੇ ਜਾਂਦੇ ਹੋ?
ਹਾਂਜੀ ਹਾਂਜੀ।
ਫਿਰ ਇੱਥੇ ਫਸਲ ਉ- ਉੱਗਦੀ ਹੈ ਤੁਹਾਡੀ ਫਸਲ ਘਰੋਂ?
ਹਾਂ, ਕਣਕ ਦੀ ਫਸਲ ਹੁੰਦੀ ਆ, ਮੱਕੀ ਹੁੰਦੀ।
ਖੁਦ ਕਰਦੇ ਹੋ?
ਹਾਂ, ਖੇਤੀ ਮੈਂ ਕਰਦਾ ਆ। ਤਾਂ ਬਰਸਾਤ ਕਰਕੇ ਵਿਹਲੇ ਰੱਖਿਓ, ਬੂਟੇ ਬਾਟੇ ਲਾਉਣ ਦੇ ਚੱਕਰ ਸੀਗਾ ਮੈਂ।
ਜੀ।
ਤਾਂ ਬਸ ਅੱਜ ਕੱਲ੍ਹ ਇਹ ਟਰੈਕਟਰ ਟਰੂਕਟਰ ਬਹਾ ਦੇਣਾ, ਮੁੜ ਕੇ ਇੱਥੇ ਸਭ ਪੱਧਰਾ ਹੋ ਜਾਣਾ।
ਠੀਕ ਹੈ।
ਮੁੜ ਕੇ ਮੂਹਰੇ ਕਣਕ ਦੀ ਫਸਲ ਦੀ ਤਿਆਰੀ ਆ।
ਠੀਕ ਹੈ।
ਇਸ ਵੇਲੇ ਤਾਂ ਚਲੋ ਬੂਟੇ ਪਲਦੇ ਆ, ਸਾਨੂੰ ਇਹੀ ਫਾਇਦਾ ਆ ਇੱਥੇ।
ਠੀਕ ਹੈ। ਭਾਜੀ ਕੰਮ ਕਾਰ ਫਿਰ ਕੀ ਕਰਦੇ ਹੋ?
ਕੰਮ ਕਰਦਾ ਮੈਂ ਪਹਿਲੇ ਤੋਂ ਆਹ ਹੀ ਆ, ਜ਼ਿਮੀਂਦਾਰੇ ਦਾ ਜਾਂ ਮਾਲ ਪਸ਼ੂ ਦਾ ਆ। ਹਾਂ ਹਾਂ, ਦੁੱਧ ਦਾ ਵੀ ਕੰਮ ਮੈਂ ਕਰਦਾ ਰਿਹਾ ਲਗਾਤਾਰ ਪਹਿਲੇ।
ਅੱਛਾ ਜੀ, ਵੇਚਦੇ ਹੋ ਮਾਲ? ਅੱਛਾ ਜੀ। ਫਿਰ ਲੋਕਾਂ ਦਾ ਇੱਥੇ ਦੁੱਧ ਆ ਕੇ ਆਪ ਜਾਂਦੇ ਹੋ ਦੇਣ?
ਨਹੀਂ, ਮੈਂ ਆਪਣਾ ਦੁੱਧ ਘਰਾਂ ਦੇ ਵਿੱਚ ਜਾ ਕੇ ਸਪਲਾਈ ਕਰਦਾ ਸੀ। ਹਾਂ, ਪਿੰਡ ਵਿੱਚ।
ਤੁਸੀਂ ਕਰਦੇ ਹੋ? ਖੁਦ ਕਰਦੇ ਹੋ, ਮਤਲਬ ਬਹੁਤ ਭਾਜੀ ਸ਼ਲਾਘਾਯੋਗ ਆ ਕਿ ਮਿਹਨਤ ਕਰਕੇ ਇੰਨੀ ਦੂਰ ਜੰਗਲ ਚੋਂ ਨਿਕਲ ਕੇ ਜਾਂਦੇ ਹੋ।
ਹਾਂ, ਇੱਦਾਂ ਹੀ ਇੱਦਾਂ ਹੀ ਵੀ। ਹਾਂਜੀ ਹਾਂਜੀ।
ਤੇ ਬੇ ਆਪਣੇ ਅਹ, ਬੇਟੀਆਂ ਦੋ ਆਪਣੀਆਂ?
ਹਾਂਜੀ ਹਾਂਜੀ, ਦੋ ਲੜਕੀਆਂ ਇੱਕ।
ਅੱਛਾ ਠੀਕ ਹੈ ਜੀ, ਮਤਲਬ ਇਕੱਲੇ ਰਹਿੰਦੇ ਹੋ ਇੱਥੇ ਇਸ ਟਾਈਮ ਤਾਂ।
ਹਾਂ ਹਾਂ ਹਾਂ।
ਭਾਜੀ ਫਿਰ ਕਿਹੜੇ ਕਿਹੜੇ ਜਾਨਵਰਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਜਾਨਵਰ ਦੇਖੋ ਜੀ, ਜਾਨਵਰ ਜਿਹੜੇ ਖਤਰਨਾਕ ਆ ਜਾਨਵਰ, ਉਹ ਤਾਂ ਆਪਣੇ ਜਿੱਦਾਂ ਬਾਘ ਹੋ ਗਿਆ, ਤੇਂਦੂਆ ਹੋ ਗਿਆ, ਤਾਂ ਜਿਹਦਾ ਸੂਰ ਹੋ ਗਿਆ।
ਹਾਂਜੀ। ਅੱਛਾ। ਹੂੰ। ਹਾਂ।
ਸੂਰ ਵੀ ਖਤਰਨਾਕ ਹੀ ਆ, ਕਿਉਂਕਿ ਉਹਦੇ ਨਾਲ ਜਦੋਂ ਬੱਚੇ ਬੁੱਚੇ ਹੁੰਦੇ ਆ ਤਾਂ ਉਹ ਵੀ ਬੰਦੇ ਨੂੰ ਚੜ੍ਹਾਈ ਕਰਦੀ ਆ, ਪੈਂਦੀ ਆ।
ਹੂੰ ਹੂੰ।
ਤਾਂ ਬਾਕੀ ਹਿਰਨ ਵਾ, ਛੋਟੇ ਜਾਨਵਰ ਵਾ।
ਭਾਜੀ ਹਿਰਨ ਹੈ ਇਸ ਜੰਗਲ 'ਚ?
ਹਾਂ, ਸਾਂਭਰ ਵੀ ਹੈਗੇ ਆ ਜਿਹਨੂੰ ਕਹਿੰਦੇ ਆ।
ਅੱਛਾ, ਇੱਕ ਸਾਂਬਰ ਅਲੱਗ ਚੀਜ਼ ਆ ਤੇ ਹਿਰਨ ਅਲੱਗ ਚੀਜ਼ ਆ।
ਹਿਰਨ ਨਹੀਂ ਹੈਗਾ, ਸਾਂਭਰ ਹੈਗਾ ਆ।
ਅੱਛਾ, ਹਿਰਨ ਨਹੀਂ ਹੈਗਾ।
ਨੀਲ ਗਾਂ ਆ, ਹਿਰਨ ਵਾ, ਆ ਸੇਹ ਹੋਈ, ਜੰਗਲੀ ਬੱਕਰਾ ਹੋਇਆ, ਇਦਾਂ ਦੇ ਜਾਨਵਰ ਹੈਗੇ ਆ।
ਅੱਛਾ ਜੀ। ਅੱਛਾ ਜੀ। ਆ ਟਾਕਰੇ ਹੁੰਦੇ ਰਹਿੰਦੇ ਹੋਣੇ ਆ।
ਹਾਂ, ਜਿੱਦਾਂ ਸਰਾਲ ਹੋਈ।
ਸਰਾਲਾ ਹੈ?
ਸਰਾਲਾਂ ਬਹੁਤ ਆ ਇੱਧਰ, ਭਾਰੀਆਂ ਭਾਰੀਆਂ ਆ ਜੰਗਲਾਂ ਦੇ ਵਿੱਚ।
ਅੱਛਾ ਜੀ। ਜਿੱਦਾਂ ਹੁਣ ਅਸੀਂ ਰਸਤੇ ਚੋਂ ਆਏ ਆ ਤੇ ਆਪਾਂ ਨੂੰ ਮਿਲ- ਅਹ,
ਹਾਂ ਹੈ, ਤਾਂ ਅਚਾਨਕ ਟੱਕਰ ਸਕਦੀ ਆ।
ਫਿਰ ਉਹ ਉਹਦਾ ਨੁਕਸਾਨ ਕੀ ਕਰਦੀ ਆ ਉਹ?
ਨੁਕਸਾਨ ਉਹ ਕੁਛ ਨਹੀਂ ਕਰਦੀ, ਬਸ ਉਹ ਨੱਠ ਭੱਜ ਜਾਣਾ ਇੱਧਰ ਉੱਧਰ।
ਅੱਛਾ ਜੀ।
ਪਿੱਛੇ ਜਿਹੇ ਹੋ ਗਿਆ, ਹਫ਼ਤਾ ਕੁ ਹੋ ਗਿਆ, ਮੇਰੇ ਉਹ ਖੇਤ ਦੇ ਵਿੱਚ ਆ ਗਈ ਉੱਥੇ।
ਅੱਛਾ ਜੀ।
ਉਹ ਆਣ ਕੇ ਜਾਣੀ ਕਿ ਤਿੱਤਰ ਨੂੰ ਫੜ ਲਿਆ, ਜੰਗਲੀ ਨੂੰ।
ਅੱਛਾ ਜੀ। ਠੀਕ ਆ।
ਉਹਨ ਚਿੜ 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 ਜਿਹੀ ਕੀਤੀ ਤਿੱਤਰ ਨੇ।
ਅੱਛਾ ਜੀ।
ਮੈਂ ਕਿਹਾ ਵੀ ਇੱਥੇ ਕੋਈ ਖਤਰਾ ਆ।
ਹਾਂ।
ਮੈਂ ਨੱਠ ਕੇ ਉਹਦੇ ਕੋਲ ਗਿਆ, ਜਦ ਉਹਨੇ ਨਾ ਸਿੰਗਲੀ ਜੇ ਮਾਰੀ, ਗੱਭੇ ਲਪੇਟ ਲਿਆ ਤਿੱਤਰ ਨੂੰ ਤਾਂ ਆਪ।
ਹਾਂ। ਹਾਂ।
ਫਿਰ ਮੈਂ ਨਿਆਣਿਆਂ ਨੂੰ ਆਵਾਜ਼ ਦਿੱਤੀ, ਮੈਂ ਕਿਹਾ ਉਹ ਖੁੰਡਾ ਲਿਆਇਓ ਜਰਾ ਮੇਰਾ, ਮੋਟਾ ਜਿਹਾ ਰੱਖਿਆ ਲੜਨ ਵਾਸਤੇ।
ਅੱਛਾ। ਠੀਕ ਆ।
ਤਾਂ ਉਹ ਫਿਰ ਦੋ ਛੱਡੀਆਂ ਉਹਦੇ ਮੈਂ, ਫਿਰ ਉਹਦਾ ਮਾਰੀ ਉਹ ਕੋਈ ਨਹੀਂ ਦਿਖਾਵਾਂਗੇ।
ਅੱਛਾ ਜੀ। ਆਪਣਾ ਖੂੰਡਾ ਜ਼ਰੂਰ ਦਿਖਾਇਓ, ਅਸੀਂ ਦਿਖਾਉਣਾ ਚਾਹੁੰਦੇ ਹਾਂ ਕਿ ਜੰਗਲ ਦੇ ਵਿੱਚ ਕਿੱਦਾਂ ਰਹਿੰਦੇ ਆ।
ਫਿਰ ਉਹ ਜਾਣੀ ਕਿ ਨਾ ਉਹ ਮਰਨ ਦਾ ਨਾਂ ਨਹੀਂ ਲਵੇ। ਮੈਨੂੰ ਫਿਰ ਡਰ ਜਿਹਾ, ਮੈਂ ਕਿਹਾ ਫਿਰ ਉਹਨੇ ਉੱਠ ਕੇ ਤੇ ਬਾਲ ਬੱਚੇ ਘੁੰਮਦੇ ਆ, ਵੀ ਇਹਨ ਜਾਨਵਰ ਨੂੰ ਤਾਂ ਛੱਡਣ ਦਾ ਖਤਰਾ ਨਹੀਂ।
ਬਿਲਕੁਲ ਜ਼ਰੂਰੀ ਹੈ।
ਫਿਰ ਮੈਂ ਇੱਕ ਰੱਸੀ ਜੇ ਲਈ, ਉਹਦੇ ਗਲ ਨੂੰ ਬੰਨ੍ਹ ਕੇ ਉੱਥੇ ਬੰਨ੍ਹ ਦਿੱਤੀ, ਫਿਰ ਉਹ ਖਤਮ ਹੋ ਗਈ।
ਠੀਕ ਆ।
ਫਿਰ ਇੱਕ ਦੋ ਦਿਨਾਂ ਚ ਹੀ ਉਹ ਫਿਰ ਮੈਂ ਟੋਆ ਕੱਢ।
ਅੱਛਾ ਜੀ। ਤੇ ਭਾਜੀ ਬਾਘ ਵਗੈਰਾ ਤੇਂਦੂਆ ਇੱਥੇ ਨਿਆਣੇ, ਛੋਟੇ ਛੋਟੇ ਨਿਆਣੇ ਆ ਤੇ ਫਿਰ।
ਤੇਂਦੂਆ ਦੇਖੋ ਜੀ ਘੁੰਮਦਾ, ਜਿੱਦਾਂ ਤੁਸੀਂ ਰਸਤੇ ਰਸਤੇ ਆਏ ਆ, ਇੱਥੇ ਰਾਤ ਨੂੰ ਉਹਨੂੰ ਘੁੰਮਦਾ ਆ।
ਹਾਂਜੀ। ਅੱਛਾ।
ਰਾਤ ਨੂੰ ਸਾਡਾ ਕੋਈ ਮਤਲਬ ਨਹੀਂ ਹੁੰਦਾ ਬਾਹਰ ਜਾਣਾ, ਅਸੀਂ ਆਪਣੇ ਡੇਰੇ ਰਹਿਣਾ ਹੁੰਦਾ।
ਅੱਛਾ। ਅੰਦਰ ਹੀ?
ਹਾਂ, ਆਪਣੇ ਘਰੇ, ਖੇਤਾਂ 'ਚ, ਇੱਧਰ ਉੱਧਰ। ਮੈਂ ਇਕੱਲਾ ਵੀ ਨਿਕਲ ਵੀ ਜਾਂਦਾ ਰਾਤ ਨੂੰ, ਜਿੱਦਾਂ ਮੈਂ ਬਾਈਕ ਤੇ ਜਾਣਾ ਪਿੰਡ ਨੂੰ ਜ਼ਰੂਰੀ ਆ, ਮੈਂ ਚੱਲ ਜਾਂਦਾ, ਲਾਈਟ ਜਗਦੀ ਹੁੰਦੀ ਮੋਟਰਸਾਈਕਲ ਦੀ, ਮੂਹਰੇ ਜਾਨਵਰ ਆਵਾਜ਼ ਸੁਣ ਕੇ ਇੱਧਰ ਉੱਧਰ ਹੋ ਜਾਂਦੇ ਆ।
ਹਾਂ। ਓਕੇ।
ਮੈਨੂੰ ਪਤਾ ਹੈ ਕਿ ਮੈਨੂੰ।
ਤੇ ਭਾਜੀ ਜਿੱਦਾਂ ਮੈਂ ਸੁਣਿਆ, ਮੈਂ ਉਦੋਂ ਨਾ ਕੋਟ ਪਟਿਆਲ ਵੱਲ ਵੀ ਗਿਆ ਸੀਗਾ, ਜਿੱਦਾਂ ਭੇੜੇ ਵੱਲ, ਕਹਿੰਦੇ ਗਾਈਆਂ ਤੇ ਮੱਝਾਂ ਨੂੰ ਇਹ ਖਾ ਜਾਂਦਾ।
ਹਾਂਜੀ ਹਾਂਜੀ।
ਦੇਖੋ ਜੀ, ਹੁਣ ਇਹ ਮਾਸਾਹਾਰੀ ਜਾਨਵਰ ਵਾ।
ਹਾਂ, ਵੀ ਤੁਹਾਡੇ ਤਾਂ ਪਸ਼ੂ ਬਾਹਰ ਰਹਿੰਦੇ ਆ ਫਿਰ।
ਤਾਂ ਇਹ ਜਾਨਵਰ ਏਦਾਂ ਆ ਵੀ ਜਿਹੜਾ ਛੋਟਾ ਜਾਨਵਰ ਆ, ਜਿੱਦਾਂ ਪਸ਼ੂ ਦੇ ਮਗਰ ਬੱਚਾ ਆ, ਇਹਨੂੰ ਉਹਨੂੰ ਫੜਨਾ ਆ, ਵੱਡੇ ਨੂੰ ਨਹੀਂ ਫੜਨਾ।
ਹਾਂ। ਹਾਂ, ਵੱਡੇ ਨੂੰ ਨਹੀਂ ਫੜਨਾ।
ਨਾਲ ਇਹ ਸਾਡੇ ਪਸ਼ੂ ਹੁੰਦੇ ਦੋ ਚਾਰ ਇਕੱਠੇ, ਇਹਨਾਂ ਕੋਲੋਂ ਫਿਰ ਡਰਦਾ ਆ।
ਅੱਛਾ, ਡਰਦਾ ਆ।
ਇੱਕ ਜੰਗਲ ਦੇ ਵਿੱਚ ਹਜੇ ਸ਼ਿਕਾਰ ਬਹੁਤ ਆ।
ਭਾਜੀ ਇੱਕ ਇਹ ਗੱਲਾਂ ਨਾ ਤੁਹਾਨੂੰ ਪਤਾ ਸੀ, ਨਾਰਮਲੀ ਪਿੰਡਾਂ ਜਾਂਦੇ ਨਾ, ਜਿੱਦਾਂ ਤੁਸੀਂ ਕਿਹਾ ਦੋ ਚਾਰ ਪਸ਼ੂ ਹੁੰਦੇ ਆ ਫਿਰ ਡਰਦਾ ਆ ਇਹ, ਇਹ ਬਹੁਤੇ ਲੋਕਾਂ ਨੂੰ ਨਹੀਂ ਪਤਾ।
ਹਾਂ ਹਾਂਜੀ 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 ਹਾਂਜੀ
ਲੋਕੀ ਕਹਿੰਦੇ ਕਿ ਖਰੇ ਗਾਈ ਆਈ ਆ ਉਹਨੂੰ ਚੱਕ ਕੇ ਲੈ ਜਾਂਦਾ, ਪਰ ਕੱਲੀ ਚੀਜ਼ ਦੇਖ ਕੇ ਹੀ ਪੈਂਦਾ ਇਹ।
ਹਾਂ ਹਾਂ ਸਮਝਦਾਰ ਫੇਰ ਨਹੀਂ ਲਾਗੇ ਜਾਊਗਾ, ਉਹਨੂੰ ਪਤਾ ਵੀ ਇਹ ਮੇਰੇ ਤੇ ਹੈਵੀ ਹੋ ਜਾਊਗੇ, ਜਾਂ ਉਹਨਾਂ ਨੂੰ ਪਹਿਲੇ ਇਹ ਦੜਾਊਗਾ, ਦੜਾ ਕੇ ਕੱਲਾ ਕਰੂਗਾ, ਉਹਦੇ ਤੇ ਫਿਰ ਵਾਰ ਕਰੂਗਾ।
ਜੇ ਚਾਰ ਪੰਜ ਪਸ਼ੂ ਫਿਰ ਨਹੀਂ ਪੈਂਦਾ, ਹੈਵੀ ਹੋ ਜਾਊਗੇ। ਅੱਛਾ, ਕੱਲਾ ਕਰੂਗਾ। ਹਾਂ
ਇਹ ਯਾਨੀ ਕਿ ਹੁਣ ਜੰਗਲ ਦੇ ਵਿੱਚ ਸਾਡੇ ਇਦਾਂ ਵੀ ਜਿੱਥੇ ਆਬਾਦੀ ਆ ਮਾੜੀ ਮੋਟੀ, ਆਂਦਕ ਜਾਂਦਕ ਘੁੰਮਣਾ ਫਿਰਨ ਵਾ, ਤਾਂ ਗਾਂ ਜਿੱਦਾਂ ਪਸ਼ੂ ਆ, ਇਹ ਆਬਾਦੀ ਦੇ ਲਾਗੇ ਲਾਗੇ ਚੁਗਦੇ ਆ।
ਹਾਂ ਹਾਂ,
ਜਿੱਦਾਂ ਹੁਣ ਉੱਪਰ ਜੰਗਲ ਬੀਆਬਾਨਾ, ਉੱਪਰ ਬਾਬਾ ਰਹਿੰਦਾ ਆ ਜਗ੍ਹਾ ਤੇ, ਉਧਰ ਗਾਂ ਨਹੀਂ ਟਿਕ ਸਕਦੀ, ਉਧਰ ਗਾਂ ਦਾ ਕੋਈ ਸਵਾਲ ਹੀ ਨਹੀਂਗਾ।
ਓਕੇ, ਹਾਂ ਹਾਂ, ਅੱਛਾ,
ਇੱਕ ਵਾਰੀ ਗਾਂ ਉਧਰ ਚਲੇ ਗਏ ਤਾਂ ਉਹ ਖਤਮ ਹੀ ਆ ਸਮਝੋ।
ਤੇਂਦੂਆ ਛੱਡੂਗਾ ਨਹੀਂ। ਭਾਜੀ ਬਾਘ ਹੈ ਇੱਥੇ?
ਨਹੀਂ, ਬਾਘ ਹੈਗੇ ਆ, ਬਾਘ ਜੰਗਲ 'ਚ ਆ, ਪਹਾੜੀਆਂ 'ਚ।
ਲੋਕੀ ਕਹਿੰਦੇ ਕਿ ਤੁਸੀਂ ਤੇਂਦੂਏ ਨੂੰ ਬਾਘ ਕਹੀ ਜਾਂਦੇ ਆ।
ਨਹੀਂ, ਬਾਘ ਤਾਂ ਹੁਣ ਉੱਪਰ ਜਾ ਕੇ ਪਤਾ ਲੱਗਣਾ ਜੰਗਲਾਂ ਦੇ ਵਿੱਚ ਘੁੰਮ ਕੇ, ਕਿਉਂਕਿ ਜਿਹੜੇ ਘਣੇ ਜੰਗਲ ਆ।
ਅੱਛਾ, ਤੁਸੀਂ ਤੇਂਦੂਆ ਹੀ ਦੇਖਿਆ ਇੱਥੇ?
ਹਾਂ, ਤੇਂਦੂਆ ਦੇਖਿਆ, ਬਾਘ ਵੀ ਮੈਂ ਉੱਪਰ ਪਹਾੜਾਂ 'ਚ ਦੇਖਿਆ ਹੋਰ ਕਈ ਵਾਰੀ।
ਅੱਛਾ, ਦੇਖਿਆ ਆ, ਮਤਲਬ ਹੈਗੇ ਇਸੇ। ਠੀਕ ਆ। ਸਾਹਮਣੇ ਜਿਹੜੀ ਕੁੱਲੀ ਆ ਭਾਜੀ, ਫਿਰ ਉਹ ਇਹ ਪਸ਼ੂਆਂ ਵਾਸਤੇ ਆ?
ਹਾਂ ਹਾਂ ਤੂੜੀ ਪਈ ਆ, ਸਿਆਲ ਨੂੰ ਪਸ਼ੂ ਬੰਨ ਲਈਦੇ ਆ ਵਿੱਚ।
ਫਿਰ ਰਸਤੇ ਤਾਂ ਬਰਸਾਤ, ਜਿੱਦਾਂ ਹੁਣ ਬਰਸਾਤ ਹੋਈ ਵੀ, ਰਸਤੇ 'ਚ ਤਾਂ ਕਾਫੀ ਔਖਾ ਹੋ ਜਾਂਦਾ ਆ।
ਬਰਸਾਤ ਨੂੰ ਏਦਾਂ ਜੀ ਫਿਰ ਚੱਲਣਾ ਤਾਂ ਪੈਣਾ ਹੀ ਆ, ਹੁਣ ਕੰਮ ਕਰ- ਕਰਨਾ ਤਾਂ।
ਫਿਰ ਬੱਚੇ ਭਾਜੀ ਜਿਹੜੇ ਛੋਟੇ ਛੋਟੇ ਬੱਚੇ ਸਕੂਲ ਕਿੱਦਾਂ ਜਾਂਦੇ ਆ?
ਇਹ ਮੈਂ ਸਵੇਰੇ ਮੋਟਰਸਾਈਕਲ ਤੇ ਲੈ ਜਾਣੇ ਆ, ਦੁਪਹਿਰ ਨੂੰ ਮੈਂ ਜਾ ਕੇ ਲੈ ਆਉਣੇ ਆ।
ਅੱਛਾ ਜੀ,
ਇਹਨਾਂ ਦਾ ਆਪਾਂ ਪੈਰ ਥੋੜੀ ਥੱਲੇ ਲੱਗਣ ਦੇਣਾ।
ਇਹ ਜ਼ਿੰਮੇ ਭਾਜੀ ਬਹੁਤ ਸ਼ਲਾਘਾ ਆ, ਮਤਲਬ ਇਹਦਾ ਗਰੀਬੀ ਵਿੱਚ ਵੀ ਤੁਸੀਂ ਇਹ ਕੰਮ ਮਤਲਬ ਆਪਣੇ ਨਿਆਣਿਆਂ ਨੂੰ।
ਹੂੰ ਏਦਾਂ ਹੀ ਆ ਜੀ, ਹੈ ਤਾਂ ਮੁਸ਼ਕਲ।
ਅੱਛਾ ਜੀ,
ਤਾਂ ਫਿਰ ਦੇਖੋ ਜੀ, ਹੁਣ ਬੱਚੇ ਤਾਂ ਪਾਲਣੇ ਹੀ ਆ, ਮਿਹਨਤ ਵੀ ਕਰਨੀ ਪੈਣੀ ਆ।
ਫਿਰ ਲੜਕੀਆਂ ਆ, ਕੋਈ ਇਹਦਾ ਡਰ ਤਾਂ ਨਹੀਂ ਲੱਗਦਾ ਕਿ?
ਨਹੀਂ, ਡਰ ਕੋਈ ਨਹੀਂ ਲੜਕੀਆਂ ਨੂੰ ਸਾਡੀਆਂ ਨੂੰ ਇੱਥੇ, ਕੋਈ ਏਦਾਂ ਦਾ ਮਾਹੌਲ ਨਹੀਂ ਹੈਗਾ ਕਿ ਲੜਕੀ ਸਾਡੀ ਇਕੱਲੀ ਵੀ ਆਉਂਦੀ ਆ, ਕਿਸੇ ਦੀ ਹਿੰਮਤ ਨਹੀਂ ਹੈਗੀ ਕਿ ਲੜਕੀ ਦੇ ਰਸਤੇ ਦੇ ਵਿੱਚ ਆ ਜਾਣਾ ਜਾਂ ਲੜਕੀ ਨੂੰ ਕੋਈ ਦੂਸਰਾ ਕਰਨਾ, ਜਿੰਨਾ ਚਿਰ ਤੱਕ।
ਅੱਛਾ ਜੀ, ਅੱਛਾ ਜੀ, ਨਹੀਂ ਸਹੀ ਹੈ ਜੀ, ਬਿਲਕੁਲ ਜੀ, ਕਿਉਂਕਿ ਤੁਹਾਡੇ ਵਾਂਗ ਹੀ ਦਲੇਰ ਹੋਣੀ ਹੈ ਜਿੱਦਾਂ ਮ- ਮਤਲਬ ਇਸ ਜਗ੍ਹਾ ਦੇ ਵਿੱਚ ਭਾਜੀ ਇਸ ਜਗ੍ਹਾ 'ਚ ਰਹਿਣਾ ਤੁਸੀਂ ਸੋ- ਦੇਖ ਲਓ ਅਸੀਂ ਆਏ ਆ।
ਹਾਂ, ਕਿਉਂਕਿ ਇਹਨਾਂ ਦਾ ਅਭਿਆਸ ਬਣ ਗਿਆ ਆ। ਹੁਣ ਲੜਕੀ ਸਾਡੀ ਜਦੋਂ ਪੱਧਰਾ ਰਸਤਾ ਹੁੰਦਾ, ਆਨਕ ਜਾਨਕ ਹੁੰਦੀ, ਸਾਡੇ ਕੋਲ ਕਿਸੇ ਵੇਲੇ ਟਾਈਮ ਨਹੀਂ ਹੁੰਦਾ, ਸਾਡੇ ਬੱਚੇ ਤੁਰ ਕੇ ਆ ਜਾਂਦੇ ਆ, ਤਾਂ ਉਹਨਾਂ ਨੂੰ ਰਸਤੇ 'ਚ ਵੀ ਜਾਨਵਰ ਟੱਕਰ ਜਾਂਦੇ।
ਬਿਲਕੁਲ ਠੀਕ ਆ।
ਉਹ ਡੈਡੀ ਅੱਜ ਇੱਥੇ ਸੂਰ ਸੀਗੇ, ਮੈਨੂੰ ਦੇਖ ਕੇ ਨੱਠ ਗਏ।
ਅੱਛਾ
ਏਦਾਂ ਉਹਨਾਂ ਨੂੰ ਵੀ ਜਾਨਵਰ ਟੱਕਰਦੇ, ਨੱਠ ਜਾਂਦੇ ਆ।
ਅੱਛਾ, ਕੀ ਉਮਰ ਆ ਕੁੜੀਆਂ ਦੀ ਭਾਜੀ?
ਕੁੜੀ ਇੱਕ ਸਤਾਰਾਂ ਸਾਲ ਦੀ ਆ, ਇੱਕ ਉੱਨੀ ਕੁ ਸਾਲ ਦੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਫਿਰ ਰੋਟੀ ਪਾਣੀ ਆਪਣਾ ਸਾਰਾ ਕੁਝ ਇੱਥੇ ਆਪ ਕਰ- ਕਰ ਲੈਂਦੇ ਆ ਨਾ ਜੀ।
ਹੋਰ ਕੁੜੀਆਂ ਆਪਣਾ ਦੇਖ ਲੈਣੀਆਂ, ਕਰ ਲੈਣੀਆਂ। ਹਾਂਜੀ ਹਾਂਜੀ।
ਤੇ ਕੋਈ ਅ, ਮਤਲਬ ਹੋਰ ਦਿੱਕਤ ਤਾਂ ਨਹੀਂ ਕਰ ਹੁੰਦੀ ਭਾਜੀ ਇੱਥੇ? ਮਤਲਬ ਭਾਈ ਦਵਾਈ ਬੂਟੀ ਬਹੁਤ ਮ- ਮੁਸ਼ਕਲ ਜਦੋਂ ਬੰਦਾ ਬਿਮਾਰ ਠਮਾਰ ਹੋ ਜਾਂਦਾ ਨਾ।
ਦਿੱਕਤ ਦੇਖੋ ਜੀ, ਬਿਮਾਰ ਸ਼ਮਾਰ ਦਾ ਏਦਾਂ ਵੀ ਮਾੜਾ ਮੋਟਾ ਜਿੱਦਾਂ ਸਰਦੀ ਆ, ਸ਼ਹਿਦ ਸੂਤ ਅਸੀਂ ਆਪਣੇ ਕੋਲ ਰੱਖੀਦਾ ਆ।
ਅੱਛਾ, ਦੇਸੀ ਇਲਾਜ।
ਹਾਂਜੀ ਹਾਂਜੀ ਜਿੱਦਾਂ ਕੋਈ ਐਮਰਜੈਂਸੀ ਆ ਸਾਨੂੰ, ਅਸੀਂ ਬਿਮਾਰ ਦਰਦ ਦੁਰਦ ਕੋਈ ਇੰਨੀ ਕੁ ਜਾਣੀ ਕਿ ਦਵਾਈ ਦਾਰੂ ਅਸੀਂ ਆਪਣੇ ਘਰ ਦੇ ਵਿੱਚ ਹੀ ਰੱਖੀ ਦੀ ਆ।
ਅੱਛਾ ਜੀ, ਹਾਂਜੀ। ਬਿਲਕੁਲ ਠੀਕ ਹੈ ਜੀ।
ਜਿੱਦਾਂ ਬਿਮਾਰ ਹੋ ਗਿਆ ਬੰਦਾ, ਨੱਠਣਾ ਨਹੀਂ, ਸਾਡੇ ਕੋਲ ਹੀ ਹੁੰਦੀ ਆ ਦਵਾਈ, ਪਹਿਲੇ ਲਿਆ ਕੇ ਰੱਖ ਲਈਦੀ ਆ।
ਹਾਂ ਹਾਂ। ਤੇ ਆਪਣੀ ਜ਼ਮੀਨ ਫੇਰ ਇੱਥੇ ਹੁਣ ਕਿੰਨੀ ਕੁ ਆਲੇ ਦੁਆਲੇ ਜ਼ਮੀਨ ਹੈਗੀ ਜੀ?
ਮੇਰੀ ਜ਼ਮੀਨ ਇੱਥੇ ਹੈਗੇ ਆ ਤਿੰਨ ਕੁ ਕਿੱਲੇ।
ਤਿੰਨ ਕਿੱਲੇ ਹੈਗੇ ਆ।
ਹਾਂਜੀ ਹਾਂਜੀ।
ਖੇਤੀਬਾੜੀ ਆਪਣੀ ਕਰਦੇ ਹੋ?
ਖੇਤੀਬਾੜੀ ਆਪਣੀ ਆ ਜੀ, ਬੂਟੇ ਲਾਏ ਹੋਏ ਆ।
ਅੱਛਾ ਜੀ। ਅੱਛਾ ਜੀ।
ਹਾਂਜੀ
ਤੇ ਫਿਰ ਹੁਣ ਤਾਂ ਜਿਹਦਾ ਮੱਝਾਂ ਗਾਵਾਂ ਦਾ ਦੁੱਧ ਵੀ ਤੁਸੀਂ ਆਪਣਾ ਕਰਦੇ ਹੋ?
ਹਾਂਜੀ ਹਾਂਜੀ।
ਠੀਕ ਆ ਭਾਜੀ।
ਜ਼ਿਮੀਂਦਾਰ ਨਾਲ ਫਿਰ ਮਾੜਾ ਮੋਟਾ ਮਾਲ ਪਸ਼ੂ ਤਾਂ ਰੱਖਣਾ ਹੀ ਪੈਂਦਾ ਜੀ,
ਠੀਕ ਹੈ।
ਤਾਂ ਹੀ ਫਿਰ ਮਾੜਾ ਮੋਟਾ ਗੁਜ਼ਾਰਾ ਹੋਊਗਾ ਘਰ ਦਾ।
ਫਿਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਰਹਿੰਦੇ ਹੋ ਜਾਂ ਫਿਰ ਅੱਗੇ ਪਿੱਛੇ ਜਾਣਾ ਪੈ ਜਾਂਦਾ?
ਨਹੀਂ, ਜਾਣਾ ਆਉਣਾ ਤਾਂ ਪੈਂਦਾ ਹੀ ਆ। ਹੁਣ ਜਿੱਦਾਂ ਬਾਜ਼ਾਰ ਵੀ ਸਾਨੂੰ ਜਾਣਾ ਪੈਂਦਾ, ਪਿੰਡ 'ਚ ਵੀ ਜਾਣਾ ਪੈਂਦਾ, ਕੋਈ ਜ਼ਰੂਰੀ ਕੰਮ ਆ, ਹੁਸ਼ਿਆਰਪੁਰ ਆ ਜਿੱਦਾਂ ਰਿਸ਼ਤੇਦਾਰੀ ਆ, ਜਾਣਾ ਆਉਣਾ ਪੈਂਦਾ, ਫਿਰ ਟਾਈਮ ਕੱਢ ਲਈਦਾ ਟਾਈਮ।
ਅੱਛਾ ਜੀ। ਅੱਛਾ ਜੀ। ਕਦੀ ਇਦਾਂ ਨਹੀਂ ਹੋਇਆ ਕਿ ਚੱਲ ਅਸੀਂ ਸ- ਕਿਸੇ ਨੂੰ ਕਹਿ ਕੇ, ਸਰਪੰਚ ਨੂੰ ਕਹਿ ਕੇ ਪੱਕਾ ਰਸਤਾ ਕਰਾ ਲਈਏ? ਇਹ ਹੋ ਨਹੀਂ ਸਕਦਾ?
ਪੱਕਾ ਰਸ ਪੱਕਾ ਰਸਤਾ ਤਾਂ ਹੋ ਸਕਦਾ ਇਹ, ਜਾਣੀ ਕਿ ਹੁਣ ਆਪਣੀ
ਇਹ ਤਾਂ ਕਹਿੰਦੇ ਅੱਗੇ ਵੀ ਘਰ ਹੈਗੇ, ਚਾਰ ਪੰਜ ਘਰ ਕੋਈ ਅੱਗੇ।
ਹੈਗੇ ਆ ਹੈਗੇ ਆ।
ਫਿਰ ਮਤਲਬ ਫਿਰ ਤਾਂ ਮਤਲਬ ਰਸਤਾ ਹੋ ਹੀ ਸਕਦਾ ਜੇ ਆਪਾਂ ਸੋਚੀਏ ਤਾਂ।
ਦੇਖੋ ਜੀ, ਜੇ ਤਾਂ ਸਰਕਾਰੀ ਰਸਤਾ ਹੋਵੇ, ਸਰਕਾਰੀ ਨਹੀਂ ਹੈਗਾ, ਜੰਗਲਾਤ ਦਾ ਜਿੱਦਾਂ ਜੰਗਲਾਤ ਦੇ ਵਿੱਚ ਦੀ ਇਹ ਰਸਤਾ ਆ।
ਸਰਕਾਰੀ ਨਹੀਂ ਹੈਗਾ? ਅੱਛਾ ਜੀ। ਹਾਂ।
ਤਾਂ ਜਿਹੜਾ ਸਰਕਾਰੀ ਹੈਗਾ ਉਹ ਹੈਗਾ ਲੋਕਾਂ ਦੀਆਂ ਮਾਲਕਾਂ ਦੇ ਜ਼ਮੀਨਾਂ ਜਮੂਨਾਂ ਦੇ ਥੱਲੇ ਦੱਬਿਆ ਆ।
ਹਾਂ।
ਜੰਗਲਾਤ ਕਹਿੰਦੀ ਕੁਛ ਨਹੀਂ, ਜਿੱਧਰ ਨੂੰ ਮਰਜ਼ੀ ਲੰਘੀ ਜਾਓ, ਇਸ ਕਰਕੇ ਰਸਤੇ ਨੂੰ ਕੋਈ ਪੁੱਛ ਗਿੱਛ ਨਹੀਂ ਕਰਦਾ।
ਹਾਂ। ਠੀਕ ਆ।
ਜਿੱਦਾਂ ਹੁਣ ਆਹ ਰਸਤਾ, ਹੁਣ ਅਸੀਂ ਟਰੈਕਟਰ ਟਰੂਕਟਰ ਫੇਰ ਕੇ ਕਰਾ ਕੇ ਅਸੀਂ ਵਧੀਆ ਕਰ ਸਕਦੇ, ਸਾਨੂੰ ਕੋਈ ਰੋਕ ਨਹੀਂ ਹੈਗੀ।
ਅੱਛਾ, ਆਪਣਾ ਰਸਤਾ ਬਣਾ ਸਕਦੇ ਆ।
ਹਾਂਜੀ, ਅਸੀਂ ਖੁੱਲ੍ਹਾ ਰਸਤਾ ਵਧੀਆ ਪੱਧਰਾ ਕਰ ਸਕਦੇ ਹਾਂ।
ਭਾਜੀ ਤਿਲਕਣ ਜਿਹੜੀ ਇੱਕ ਤਿਲਕ ਬੰਦਾ ਤਿਲਕ ਤਿਲਕਣ ਪੈਰ ਟਿਕਦੇ ਨਹੀਂ ਹੈਗੇ?
ਦੇਖੋ ਤਿਲਕਣਾ ਤਾਂ ਹੁਣ ਕੱਚਾ ਰਸਤਾ, ਤਿਲਕਣਾ ਤਾਂ ਹੈਗਾ ਹੀ ਆ।
ਬਿਲਕੁਲ ਜੀ।
ਅਸੀਂ ਵੀ ਸਲੈਪ ਮੋਟਰਸਾਈਕਲ ਕਰ ਜਾਂਦਾ ਕਿ ਕਈ ਵਾਰੀ ਡਿੱਗੇ ਅਸੀਂ ਰਸਤੇ 'ਚ
ਠੀਕ ਆ।
ਬਰਸਾਤ ਨੂੰ।
ਹਾਂ।
ਸਾਨੂੰ ਜਾਣੀ ਕਿ ਦਿੱਕਤ ਥੋੜ੍ਹਾ ਜਿਹਾ ਬਰਸਾਤ ਨੂੰ ਹੀ ਹੁੰਦੀ ਆ, ਤਾਂ ਉੱਦਾਂ ਸਾਨੂੰ ਕੋਈ ਦਿੱਕਤ ਨਹੀਂ।
ਅੱਛਾ।
ਅਸੀਂ ਬਿਨਾਂ ਮਤਲਬ ਤੋਂ ਬਾਹਰ ਜਾਣਾ ਹੀ ਨਹੀਂ, ਫਿਰ ਸਾਨੂੰ ਕੀ ਮਤਲਬ, ਆਪਣਾ ਰਾਸ਼ਨ ਪਾਣੀ ਲਿਆ ਕੇ ਇਕੱਠਾ ਰੱਖ ਲਈਦਾ।
ਬਿਲਕੁਲ ਠੀਕ ਹੈ ਜੀ। ਬਹੁਤ ਦਲੇਰੀ ਆ ਭਾਜੀ ਯਾਰ।
ਦੇਖੋ ਜੀ, ਹੈ ਤਾਂ ਦਲੇਰੀ, ਆਮ ਬੰਦਾ ਨਹੀਂ ਰਹਿ ਸਕਦਾ ਇੱਥੇ।
ਨਹੀਂ ਰਹਿ ਸਕਦਾ ਜੀ, ਇਹੋ ਜਿਹੇ ਜੰਗਲ 'ਚ ਨਹੀਂ ਰਹਿ ਸਕਦਾ, ਕਿਉਂਕਿ ਆਲੇ ਦੁਆਲੇ ਸੰਘਣਾ ਜੰਗਲ ਆ। ਦੇਖੋ ਜੀ, ਬਹੁਤ ਮਤਲਬ ਔਖਾ ਆ ਇੱਥੇ ਰਹਿਣਾ।
ਦਿਨੇ ਵੀ ਡਰ ਲੱਗਦਾ ਜੀ, ਦਿਨੇ ਵੀ।
ਦਿਨੇ ਵੀ ਡਰ ਲੱਗਦਾ।
ਆਮ ਬੰਦਾ ਜਿਹੜਾ ਉਹ ਦਿਨੇ ਵੀ ਡਰਦਾ ਆ।
ਨਹੀਂ ਭਾਜੀ, ਲ- ਲੱਗਦਾ ਜੀ, ਅਸੀਂ ਆਪ ਖੁਦ ਆਏ ਆ, ਸਾਨੂੰ ਇਹ ਨਹੀਂ ਹੋਇਆ ਘਰ ਕਿੱਥੇ, ਅਸੀਂ ਅਚਾਨਕ ਤੁਹਾਡਾ ਮੋਟਰਸਾਈਕਲ ਦੇਖਿਆ, ਆਪਾਂ ਕਿਹਾ ਚਲੋ ਦੇਖੀਏ ਕੀ ਚੱਕਰ ਪੈ ਗਿਆ।
ਏਦਾਂ ਹੀ ਏਦਾਂ ਹੀ ਆ। ਠੀਕ ਠੀਕ ਆ, ਨਹੀਂ ਪਤਾ ਲੱਗਦਾ ਏਦਾਂ।
ਬਹੁਤ ਦਲੇਰੀ ਆ ਭਾਜੀ, ਇੱਥੇ ਰਹਿ ਰਹੇ ਹੋ ਤੇ ਤੁਹਾਡਾ ਧੰਨਵਾਦ ਤੁਸੀਂ ਟਾਈਮ ਕੱਢਿਆ। ਭਾਜੀ ਫਿਰ ਜਿੱਦਾਂ ਟੀਨਾਂ ਡਿੱਗ ਪਈਆਂ ਫਿਰ?
ਇਹ ਹੁਣ ਬਣਾ ਦੇਣੀ ਆ ਨਵੀਂ, ਨਵੀਂ ਤਿਆਰ ਕਰਨੀ ਸ਼ੈੱਡ ਹੁਣ।
ਅੱਛਾ ਜੀ।
ਇਹ ਇਹ ਪੁਰਾਣੀ ਸੀਗੀ ਸ਼ੈੱਡ ਬਹੁਤ ਦੇਰ ਦੀ, ਉਹ ਪੁਰਾਣੀਆਂ ਪੁਰਾਣੀਆਂ ਨੀਹਾਂ ਸੀਗੀਆਂ ਛੋਟੀਆਂ ਛੋਟੀਆਂ, ਉਹ ਡਿੱਗ ਗਈਆਂ ਬਰਸਾਤ 'ਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਥੋੜ੍ਹਾ ਜਿਹਾ ਬਾਰਿਸ਼ ਬੁਰਸ਼ ਘਟਦੀ ਆ ਤਾਂ ਫਿਰ ਇਹ ਟਰੋੜਾ ਲਿਆ ਕੇ ਸੀਮਿੰਟ ਜਿੱਦਾਂ।
ਅੱਛਾ ਜੀ। ਠੀਕ ਹੈ। ਕਈ ਤੇਂਦੂਆ ਇੱਥੇ ਅੰਦਰ ਤਾਂ ਨਹੀਂ ਆ ਜਾਂਦਾ ਕਿਤੇ?
ਨਹੀਂ, ਤੈਨੂੰ ਅੰਦਰ ਨਹੀਂ ਆਉਂਦਾ, ਉਹਨੂੰ ਪਤਾ ਰਿਹਾਇਸ਼ ਆ ਨਾ, ਜਾਨਵਰ ਵੀ ਸਮਝਦਾਰ ਹੁੰਦਾ ਆ, ਰਿਹਾਇਸ਼ ਨੂੰ ਉਹਨੂੰ ਪਤਾ, ਫਿਰ ਡਰ।
ਰਿਹਾਇਸ਼ ਆ, ਠੀਕ ਹੈ ਜੀ। ਸਮਝਦਾਰ ਹੋ ਗਿਆ। ਭਾਜੀ ਪਤਾ ਲੱਗਾ ਕਹਿੰਦੇ ਤੁਸੀਂ ਸਬਜ਼ੀਆਂ ਬੰਨ ਸਬੰਨੀਆਂ ਬੀਜਦੇ ਆ ਆਪਣੀਆਂ।
ਦੇਖੋ ਸਬਜ਼ੀਆਂ ਦਾ ਐਦਾਂ, ਸਾਨੂੰ ਹੁਣ ਇੱਥੇ ਖੇਤਾਂ ਦੇ ਵਿੱਚ ਫਾਇਦਾ ਵੀ ਇਹੀ ਆ।
ਹਾਂ।
ਜੇ ਅਸੀਂ ਹੁਣ ਬਾਜ਼ਾਰ ਚੋਂ ਸਬਜ਼ੀ ਲਿਆਵਾਂਗੇ ਤਾਂ ਉਹਦੇ ਵਿੱਚ ਯੂਰੀਆ ਸਪਰੇਅ, ਦੇਸੀ ਕੋਈ ਦੂਸਰੀ ਗੱਲਬਾਤ ਨਹੀਂ ਹੋਣੀ।
ਅੱਛਾ। ਬਿਲਕੁਲ।
ਅਸੀਂ ਹੁਣ ਆਪਣੇ ਹੱਥੀਂ ਲਿਆ ਕੇ ਪਨੀਰੀਆਂ ਲਾ ਲਈ ਦੀਆਂ, ਪਾਲ ਲਈ ਦੀਆਂ, ਉਹਦੇ ਵਿੱਚ ਦੇਸੀ ਢੇਰ ਅਸੀਂ ਪਾਉਣਾ ਆ।
ਹਾਂ।
ਅੱਛਾ, ਮਤਲਬ ਬਾਜ਼ਾਰੋਂ ਕੋਈ ਚੀਜ਼ ਨਹੀਂ ਖਾਣੀ?
ਸਪਰੇਅ ਅਸੀਂ ਕੋਈ ਨਹੀਂ ਕਰਨੀ। ਨਹੀਂ, ਬਾਜ਼ਾਰ ਦੀ ਸਬਜ਼ੀ ਨਹੀਂ ਅਸੀਂ ਖਾਣੀ।
ਦੁੱਧ ਤੋਂ ਲੈ ਕੇ ਸਬਜ਼ੀ ਤੱਕ ਘਰ ਦੀ।
ਹਾਂ, ਸਭ ਕੁਝ ਅਸੀਂ ਘਰ ਦਾ ਹੀ ਆਪਣਾ, ਦਾਣੇ ਸਾਡੇ ਵਧੀਆ ਬਗੈਰ ਯੂਰੀਏ ਤੋਂ ਰਹਿਤ ਕਣਕ, ਰੋਟੀ ਮਿੱਠੀ ਖਾਣ ਨੂੰ।
ਅੱਛਾ ਜੀ। ਭਾਜੀ ਇਹ ਚੀਜ਼ ਤਾਂ ਲੋਕੀ ਲੱਭਦੇ ਆ, ਇਹਨੂੰ ਰੀਪ੍ਰਜ਼ੈਂਟ ਕਰੋ ਫੇ।
ਲੱਭਦੇ ਆ ਜੀ, ਲੱਭਦੇ ਆ। ਹਾਂਜੀ ਹਾਂਜੀ
ਮਤਲਬ ਜਿਹੜੀ ਤੁਸੀਂ ਸਬਜ਼ੀ ਥੋੜੀ ਬੀਜਦੇ, ਵੱਧ ਬੀਜ ਕੇ ਆਰਗੈਨਿਕ ਚੀਜ਼, ਲੋਕੀ ਤਾਂ ਦੁੱਗਣੇ ਰੇਟ ਤੇ ਲੈਂਦੇ ਆ।
ਹਾਂਜੀ ਹਾਂਜੀ ਸਹੀ ਗੱਲ ਆ ਤਾਂ ਤੁਹਾਡੀ ਗੱਲ ਸਹੀ ਆ, ਲੇਕਿਨ ਹੁਣ ਅਸੀਂ ਇੰਨੀ ਮਿਹਨਤ ਨਹੀਂ ਕਰੀਦੀ।
ਹਾਂ।
ਅਸੀਂ ਆਪਣੇ ਖਾਣ ਪੀਣ ਜੋਗੀ ਬੀਜੀ ਦੀ ਆ, ਜਿੱਦਾਂ ਬੈਂਗਣ ਹੋ ਗਏ, ਘੀਆ ਹੋ ਗਈ, ਮਿਰਚ ਹੋ ਗਈ, ਭਿੰਡੀ ਤੋਰੀ ਹੋ ਗਈ, ਕਰੇਲਾ ਹੋ ਗਿਆ, ਖੀਰਾ ਹੋ ਗਿਆ, ਇਦਾਂ ਦੀਆਂ ਆਈਟਮਾਂ।
ਅੱਛਾ ਜੀ। ਅੱਛਾ ਜੀ। ਮਤਲਬ ਜੰਗਲ 'ਚ ਰਹਿ ਕੇ ਆਪਣਾ ਸਾਰਾ ਕਾਰੋਬਾਰ ਆ, ਬਾਹਰ ਜਾਣ ਦੀ ਲੋੜ ਨਹੀਂ ਕੋਈ
ਹਾਂਜੀ ਹਾਂਜੀ, ਅਸੀਂ ਆਪਣਾ ਜਾਣੀ ਕਿ ਫਲ ਫਰੂਟ, ਹਾਂਜੀ ਹਾਂਜੀ, ਫਲ ਫਰੂਟ ਜੋ ਵੀ ਅਸੀਂ ਆਪਣਾ ਖੇਤ 'ਚ ਲਾਈਦਾ, ਆਪਣੀ ਸਬਜ਼ੀ ਉਗਾ ਕੇ ਵਧੀਆ ਖਾਈਦੀ ਆ ਉਹਦਾ।
ਆਪਣਾ। ਅੱਛਾ ਜੀ। ਕੋਈ ਕਣਕ ਤੋਂ ਬਾਅਦ ਜ਼ਮੀਨ ਫ੍ਰੀ ਹੁੰਦੀ ਹੋਣੀ ਆ, ਫਿਰ ਤੁਸੀਂ ਇਹ ਖੇਤੀ ਵਗੈਰਾ ਕਰ ਲੈਂਦੇ।
ਹਾਂਜੀ ਹਾਂਜੀ, ਇੰਨੀ ਕੁ ਸਬਜ਼ੀ ਤਾਂ ਅਸੀਂ ਆਪਣੇ ਕੋਲ ਕੋਲੇ ਲਾ ਲਈਦੀ ਆ ਮਾੜੀ ਮੋਟੀ, ਤਾਂ ਉਹਦਾ ਸਾਡਾ ਚੱਲਦਾ ਰਹਿੰਦਾ।
ਠੀਕ ਆ।
ਜੇ ਅਸੀਂ ਵੱਧ ਲਾਈਏ ਤਾਂ ਸਾਨੂੰ ਆਮਦਨ ਵੀ ਹੋ ਸਕਦੀ ਆ ਉਹਦੀ।
ਬਿਲਕੁਲ ਭਾਜੀ, ਬਹੁਤ ਵਧੀਆ ਚੀਜ਼ ਆ ਨਾ।
ਹੁਣ ਸਾਡਾ ਜਿਹੜਾ ਦੁੱਧ ਆ ਉਹ ਬਿਲਕੁਲ ਇੱਕ ਨੰਬਰ ਤੇ ਹੁੰਦਾ ਆ।
ਅੱਛਾ ਜੀ।
ਉਹ ਜਿਹੜਾ ਇੱਕ ਵਾਰੀ ਸਾਡਾ ਗਾਹਕ ਉਹਨੂੰ ਪੀਣਾ ਗਿੱਝ ਜਾਂਦਾ, ਉਹ ਮੁੜ ਕੇ ਉਹੋ ਹੀ ਚੀਜ਼ ਟੋਲਦਾ ਆ, ਉਹਨੂੰ ਦੂਸਰੀ ਨਹੀਂ ਮੁੜ ਕੇ ਉਹ ਸਵਾਦ ਨਹੀਂ ਲੱਗੂਗਾ ਦੁੱਧ ਦੂਸਰਾ।
ਉਹੀ ਚੀਜ਼ ਡੋਲਦਾ, ਠੀਕ ਹੈ ਭਾਜੀ। ਪਰ ਬਹੁਤ ਮਿਹਨਤ ਕਰ ਰਹੇ ਆ ਨਾ, ਜੰਗਲ 'ਚ ਰਹਿ ਕੇ ਵੀ ਇੰਨੀ ਮਿਹਨਤ ਕੋਈ ਕੋਈ ਸੋਚ ਸਕਦਾ, ਨਹੀਂ ਤਾਂ ਸਾਰੇ ਭੱਜਣ ਨੂੰ ਫਿਰਦੇ ਆ।
ਹਾਂਜੀ ਹਾਂਜੀ,
ਇਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਕੱਲਾ ਜੰਗਲ 'ਚ ਰਹਿ ਕੇ ਇੱਕ ਨੇਚਰ ਨੇਚਰ ਨਹੀਂ ਹੈਗੀ, ਇੱਕ ਸਟਰਗਲ ਵੀ ਹੈਗਾ।
ਇੱਦਾਂ ਹੀ ਆ, ਇੱਦਾਂ ਹੀ ਆ ਜੀ। ਹਾਂਜੀ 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 ਹਾਂਜੀ, ਰਹਿਣਾ ਸਿੱਖਣਾ ਚਾਹੀਦਾ ਜੀ।
ਸਟਰਗਲ ਭਾਜੀ ਹੁਣੀ ਕਰ ਰਹੇ ਆ, ਰਹਿਣਾ ਚਾਹੀਦਾ। ਕਿਹੜੇ ਹਾਲਾਤਾਂ 'ਚ ਕਦੋਂ ਰਹਿਣਾ ਪੈਣਾ ਕੁਝ ਨਹੀਂ ਪਤਾ ਭਾਜੀ।
ਹਾਂ, ਦੇਖੋ ਜੀ, ਹੁਣ ਕਮਾਂਡੋ ਵਾਲਿਆਂ ਨੂੰ ਜੰਗਲਾਂ ਦੇ ਵਿੱਚ ਜਾ ਕੇ ਟ੍ਰੇਨਿੰਗ ਦਿੰਦੇ ਆ ਤਾਂ ਹੀ ਮੂਹਰੇ ਲੜਦੇ ਆ ਉਹ, ਤਾਂ ਜੇ ਟ੍ਰੇਨਿੰਗ ਹੀ ਨਾ ਆਈ ਤਾਂ ਫਿਰ ਕਿੱਥੋਂ ਲੜਨਾ?
ਬਿਲਕੁਲ
ਅਸੀਂ ਤਾਂ ਫਿਰ ਸਮਝ ਲਓ ਫਿਰ ਹੁਣ ਜੰਗਲ 'ਚ ਰਹਿੰਦੇ ਤਾਂ ਸਮਝ ਲਓ ਕਮਾਂਡੋ ਹੀ ਆ।
ਸਹੀ ਗੱਲ ਆ ਜੀ। ਬਿਲਕੁਲ ਜੀ। ਆਪਣੇ ਆਪ ਨੂੰ ਫੌਜੀ ਸਾਬਤ ਕਰ ਰਹੇ ਆ ਕਿ ਬਹਾਦਰੀ ਨਾਲ, ਚਾਹੇ ਨੌਕਰੀ ਨਹੀਂ ਕੀਤੀ ਪਰ ਆਪਣੇ ਆਪ ਨੂੰ ਪੂਰੀ ਬਹਾਦਰੀ ਦੇ ਨਾਲ ਰਹਿ ਸਕਦਾ ਨਾ।
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ, ਫਿਰ ਹਾਂਜੀ ਹਾਂਜੀ ਹਾਂਜੀ, ਉਹਦਾ ਮੈਂ ਪਹਿਲਵਾਨੀ 'ਚ ਰਿਹਾ ਆ ਪਹਿਲੇ।
ਠੀਕ ਹੈ। ਕਦੀ ਚਾਅ ਸੀਗਾ? ਅੱਛਾ ਜੀ, ਪਹਿਲਵਾਨੀ ਕੀਤੀ ਹੋਈ ਆ।
ਹਾਂਜੀ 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 ਹਾਂਜੀ, ਮੈਂ ਦਸ ਪੰਦਰਾਂ ਸਾਲ ਪਹਿਲਵਾਨੀ ਕੀਤੀ ਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਂ ਬਾਅਦ 'ਚ,
ਭਾਜੀ ਸ਼ੌਂਕ ਤਾਂ ਹੋਣਾ ਸੀ ਫੌਜ 'ਚ ਭਰਤੀ ਹੋਣ ਦਾ, ਚਲੋ ਉਹ ਹੁਣ ਆਪਣਾ।
ਦੇਖੋ ਇਹ ਸ਼ੌਂਕ ਸੀਗਾ ਮੇਰਾ, ਮੈਂ ਮੈਟ੍ਰਿਕ ਪਾਸ ਕੀਤੀ ਸੀ।
ਅੱਛਾ ਜੀ।
ਮੇਰਾ ਸ਼ੌਂਕ ਇਹ ਸੀਗਾ ਕਿ ਮੈਂ ਮਿਲਟਰੀ ਦੇ ਵਿੱਚ ਭਰਤੀ ਹੋਵਾਂ।
ਹਾਂ
ਉਹ ਮੇਰੀ ਇੱਕ ਬਚਪਨ ਤੋਂ ਕਬੱਡੀ ਖੇਡਦੇ ਦੇ ਵਿੱਚ ਬਾਂਹ ਟੁੱਟ ਗਈ ਸੀ, ਉਹ ਮੁੜ ਕੇ ਜੋੜ ਸਹੀ ਨਹੀਂ ਲੱਗਾ, ਇਸ ਕਰਕੇ ਮੈਂ ਮਿਲਟਰੀ 'ਚ ਭਰਤੀ ਨਹੀਂ ਹੋ ਸਕਿਆ।
ਹਾਂ। ਹੂੰ। ਅੱਛਾ ਜੀ।
ਇਸ ਕਰਕੇ ਫਿਰ ਮੈਂ ਪਹਿਲਵਾਨੀ 'ਚ ਪੈ ਗਿਆ ਥੋੜ੍ਹਾ।
ਅੱਛਾ ਜੀ।
ਪਿੱਛੋਂ ਸਹਿਯੋਗ ਸੀਗਾ ਘਰਦਿਆਂ ਦਾ ਵੀ, ਖਾਣ ਪੀਣ ਨੂੰ ਖੁੱਲ੍ਹਾ ਸੀ, ਦੁੱਧ ਘੇ 'ਚ ਰਹੀਦਾ ਸੀ, ਤਾਂ ਸਿਹਤ ਵੀ ਖਰੀ ਸੀ।
ਠੀਕ ਆ। ਠੀਕ ਆ।
ਪੰਦਰਾਂ ਸਾਲ ਕੁਸ਼ਤੀ ਲੜੀ, ਫਿਰ ਬਾਅਦ ਦੇ ਵਿੱਚ ਵਿਆਹ ਵੀ ਕਰਵਾਇਆ ਸੀ।
ਠੀਕ ਆ ਜੀ। ਮਤਲਬ ਹੁਣ ਨੇਚਰ ਨਾਲ ਪਿਆਰ ਆ, ਹੁਣ ਜੰਗਲ 'ਚ ਮਤਲਬ ਦਲੇਰੀ ਨਾਲ ਰਹਿਣਾ ਪੂਰੇ ਫੁੱਲ।
ਹਾਂਜੀ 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 ਹਾਂਜੀ, ਦਲੇਰੀ ਨਾਲ ਰਹੀਦਾ ਜੀ, ਉੱਦਾਂ ਨਹੀਂ ਇੱਥੇ ਰਹਿ ਹੁੰਦਾ।
ਚਲੋ ਠੀਕ ਆ ਭਾਜੀ, ਧੰਨਵਾਦ, ਸ਼ੁਕਰੀਆ ਤੁਹਾਡਾ।
ਠੀਕ ਆ, ਠੀਕ ਆ, ਧੰਨਵਾਦ ਧੰਨਵਾਦ।
ਠੀਕ ਆ ਜੀ ਦੋਸਤੋ, ਇਹ ਸੀ ਸਾਡੇ ਭਾਈ ਸਾਹਿਬ ਜਿਹੜੇ ਜੰਗਲ 'ਚ ਰਹਿੰਦੇ ਆ, ਇੱਕ ਦਲੇਰ ਪਿਤਾ ਕਹਿ ਸਕਦੇ ਆ। ਮਿਲਦੇ ਆ ਅੱਗੇ ਜਾ ਕੇ। ਬਸ ਕਰਦੇ ਗੱਲ ਤੁਸੀਂ ਹੋਰ ਦੱਸੀ ਸੀਗੀ ਇਹ ਕੁੱਤੇ ਵਾਲੀ, ਉਹ ਕੀ ਗੱਲ ਹੋਈ ਸੀਗੀ?
ਹਾਂਜੀ ਹਾਂਜੀ, ਉਹ ਏਦਾਂ ਹੋਈ ਜੀ ਕਿ ਆਪਣੇ ਨਾ ਮੇਰੇ ਕੋਲ ਬਲਟੇਰ ਸੀ, ਬੱਚਾ ਕੁੱਤੀ ਦਾ ਪਾਲਿਆ ਦੋ ਤਿੰਨ ਸਾਲ ਦੀ, ਬੜੀ ਜ਼ਬਰਦਸਤ ਕੁੱਤੀ ਸੀ।
ਹਾਂ ਹਾਂ।
ਉਹ ਕਿਤੇ ਮੈਂ ਸ਼ਾਮ ਨੂੰ ਖੋਲੀ, ਏਦਾਂ ਥੋੜ੍ਹਾ ਜਿਹਾ ਦੂਰ ਨੂੰ ਨਿਕਲ ਗਈ, ਜਿੱਦਾਂ ਜਾਨਵਰ ਮਰਿਆ ਮਤਲਬ
ਹਾਂ।
ਹਾਂ।
ਕਿਤੇ ਕਿਤੇ ਹੱਡ ਹੁੱਡ ਖਾਣ ਚਲੇ ਗਈ।
ਹਾਂ।
ਉਹ ਮੁੜ ਕੇ ਉਧਰੋਂ ਕਿਤੇ ਆਈ, ਕਿਤੇ ਰਸਤੇ ਤੇਂਦੂਆ ਸੀਗਾ।
ਹਾਂ।
ਉਹ ਤੇਂਦੂਏ ਨੇ ਉਹ ਫੜ ਲਈ ਰਸਤੇ 'ਚ।
ਅੱਛਾ।
ਤਾਂ ਮੈਂ ਦੋ ਤਿੰਨ ਦਿਨ ਏਦਾਂ ਹੀ ਟੋਲਦਾ ਰਿਹਾ ਵੀ ਪਤਾ ਨਹੀਂ ਕਰੰਟ 'ਚ ਵੜ ਗਈ ਹੈ ਜਾਂ ਕਿਤੇ ਕੜੱਕੀ 'ਚ ਲੱਗ ਗਈ ਕੁੱਤੀ, ਵੀ ਪਤਾ ਨਹੀਂ ਲੱਗ ਰਿਹਾ ਕਿੱਥੇ ਚਲੇ ਗਈ।
ਹਾਂ। ਹਾਂ। ਹਾਂ।
ਏਦਾਂ ਹੀ ਤਲਾਸ਼ ਕਰਦਾ ਕਰਦਾ ਕਿ ਮੈਂ ਘਣੇ ਜਿਹੇ ਜੰਗਲ 'ਚ ਚਲੇ ਗਿਆ।
ਅੱਛਾ।
ਉੱਥੇ ਮੈਨੂੰ ਉਸ ਕੁੱਤੀ ਦਾ ਪਟਾ ਮਿਲ ਗਿਆ।
ਹਾਂ।
ਮੈਂ ਸੋਚਿਆ ਕਿ ਪਟਾ ਕੁੱਤੀ ਮੇਰੀ ਦਾ ਆ, ਵੀ ਕੁੱਤੀ ਕਿੱਥੇ ਆ?
ਹਾਂ।
ਜਦੋਂ ਮੈਂ ਉੱਪਰ ਦਰਖਤਾਂ ਨੂੰ ਦੇਖਿਆ ਤਾਂ ਦਰਖਤ ਦੇ ਉੱਪਰ ਉਹ ਜਾਨਵਰ ਨੇ ਬੈਠ ਕੇ ਕੁੱਤੀ ਨੂੰ ਖਾਧਾ ਆ।
ਅੱਛਾ ਜੀ।
ਔਰ ਇੰਨਾ ਖੂਨ ਉਹ ਤਾਂ ਥੱਲੇ ਡਿੱਗਿਆ ਦਰਖਤ ਦੇ, ਲਾਲ ਹੀ ਲਾਲ ਹੀ ਕੀਤੀ, ਉਹ ਜਾਨਵਰ ਬਿਲਕੁਲ ਖਾ ਗਿਆ ਕੁੱਤੀ ਨੂੰ।
ਚੱਕ ਕੇ ਲੈ ਗਿਆ। ਠੀਕ ਆ।
ਔਰ ਦੇਖ ਕੇ ਬੜਾ ਦੁੱਖ ਹੋਇਆ ਕਿ ਇੱਕ ਬੱਚਾ ਪਾਲਿਆ ਸੀਗਾ।
ਹਾਂ ਉਹਨੂੰ।
ਇਹ ਤਾਂ ਇਹਨਾਂ ਦੇ ਜਾਨਵਰਾਂ ਦੇ ਕਾਰਨਾਮੇ ਆ ਜੰਗਲਾਂ।
ਤੁਸੀਂ ਦੱਸ ਰਹੇ ਕਿ ਇੱਥੇ ਇਹ ਅ, ਦੂਜੇ ਕੁੱਤੇ, ਹਲਕੇ ਕੁੱਤੇ ਬਹੁਤ ਆਉਂਦੇ ਆ?
ਹਾਂਜੀ ਹਾਂਜੀ, ਪਾਗਲ ਕੁੱਤੇ ਵੀ ਆ ਜਾਂਦੇ ਆ।
ਅੱਛਾ।
ਤਾਂ ਪਾਗਲ ਕੁੱਤੇ ਆਣ ਕੇ ਸਾਡੇ ਕੁੱਤਿਆਂ ਦੇ ਨਾਲ ਲੜਦੇ ਆ।
ਅੱਛਾ।
ਕੁੱਤਿਆਂ ਨੂੰ ਜ਼ਖਮੀ ਕਰ ਦਿੰਦੇ, ਫਿਰ ਥੋੜਾ ਡਰ ਰਹਿੰਦਾ ਆ ਵੀ ਆਪਣਾ।
ਡਰ ਰਹਿੰਦਾ ਕਿਉਂਕਿ ਫਿਰ ਨਿਆਣਿਆਂ ਨੂੰ ਵੀ ਡਰ ਲੱਗਦਾ ਹੋਣਾ ਨਾ।
ਹਾਂਜੀ ਹਾਂਜੀ, ਆਪਣੇ ਕੁੱਤੇ ਤੋਂ ਵੀ ਫਿਰ ਅਸੀਂ ਟੀਕੇ ਟੂਕੇ ਆਪਣੇ ਕੁੱਤਿਆਂ ਦੇ ਲਵਾਏ ਹੋਏ ਆ।
ਉਹ ਜਿਹਦਾ ਕੁੜੀ ਕਹਿੰਦੀ ਕਿ ਸਾਨੂੰ ਤੇਂਦੂਏ ਤੋਂ ਡਰ ਨਹੀਂ ਲੱਗਦਾ, ਪਰ ਸਾਨੂੰ ਕੁੱ- ਪਾਗਲ ਕੁੱਤੇ ਤੋਂ ਲੱਗਦਾ।
ਹਾਂ, ਪਾਗਲ ਕੁੱਤੇ ਤੋਂ ਸਾਨੂੰ ਡਰ ਲੱਗਦਾ।
ਸੱਚ ਆ ਗੱਲ ਪੁੱਤ?
ਹਾਂਜੀ ਹਾਂਜੀ।
ਹਾਂਜੀ।
ਮਤਲਬ ਪਿੱਛੇ ਪੈ ਜਾਂਦੇ ਆ ਨਾ ਉਹ।
ਹਾਂਜੀ।
ਹਾਂਜੀ, ਕਿਉਂਕਿ ਇਹਨਾਂ ਨੇ ਕਿਹੜਾ ਕੋਈ ਹਥਿਆਰ ਲੈਣਾ, ਮੂੰਹ ਹੀ ਪਾਉਣਾ।
ਠੀਕ ਹੈ ਜੀ। ਮੂੰਹ ਹੀ ਪਾਉਣਾ ਜੀ।
ਹਾਂਜੀ ਹਾਂਜੀ।
ਇਹ ਉਦਾਂ ਵੀ ਕੋਲ ਚੁੰਬੜਦੇ ਰਹਿੰਦੇ ਆ ਆ ਕੇ। ਹਾਂਜੀ ਹਾਂਜੀ।
ਹਾਂ ਹਾਂਜੀ ਹਾਂਜੀ, ਪਾਗਲ ਨੇ ਤਾਂ ਦੇਖੋ ਜੀ ਮੂੰਹ ਹੀ ਪਾਉਣਾ ਆ, ਕੱਟਣਾ ਹੀ ਆ।
ਠੀਕ ਆ। ਠੀਕ ਆ।
ਤਾਂ ਫਿਰ ਟੀਕੇ ਲੱਗਦੇ ਆ ਜੀ, ਫਿਰ ਫਿਰ ਦਰਦ ਵੀ ਹੋਣੀ ਆ ਜਦੋਂ ਟੀਕੇ ਕੋਰਸ ਲੱਗਣਾ ਆ।
ਬਿਲਕੁਲ ਬਿਲਕੁਲ।
ਜ਼ਹਿਰ ਹੀ ਆ ਉਹਦਾ।
ਜੈ ਰਾਜ। ਪੁੱਤ ਫੇਰ ਕਦੀ ਮਨ ਨਹੀਂ ਕਰਦਾ ਕਿ ਅਸੀਂ ਪਿੰਡ 'ਚ ਰਹੀਏ ਬਾਕੀਆਂ ਵਾਂਗ, ਜਿੱਦਾਂ ਤੇਰੀਆਂ ਸਹੇਲੀਆਂ ਵੀ ਪਿੰਡ 'ਚ ਰਹਿੰਦੀਆਂ ਹੋਣੀਆਂ, ਉਹ ਨਹੀਂ ਕਦੀ ਕਹਿੰਦੀ ਕਿ ਤੁਸੀਂ ਪਿੰਡ 'ਚ ਆ ਜਾਓ?
ਹਾਂਜੀ, ਕਰਦਾ। ਕਹਿੰਦੇ ਆ।
ਕਹਿੰਦੇ ਆ, ਪਰ ਤੁਹਾਡਾ ਮਨ ਇੱਥੇ ਲੱਗਦਾ।
ਹਾਂਜੀ। ਹਾਂਜੀ।
ਕਿਆ ਬਾਤ ਆ, ਬਹੁਤ ਵਧੀਆ। ਤੁਸੀਂ ਬਹੁਤ ਨੇਚਰ 'ਚ ਵਧੀਆ 'ਚ ਰਹਿ ਰਹੇ ਆ, ਬਿਨਾਂ ਮਤਲਬ ਸਪਰੇਆਂ ਦਾ ਇਲਾਕਾ ਨਹੀਂ ਹੈਗਾ, ਮਤਲਬ ਜਿੱਦਾਂ ਹੁਣ ਤਾਂ ਪੋਲਿਊਸ਼ਨ ਹੀ ਬਹੁਤ ਵਾ, ਬਿਨਾਂ ਪੋਲਿਊਸ਼ਨ ਤੋਂ ਰਹਿ ਰਹੇ ਇੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਕਿਉਂਕਿ ਥੋੜਾ ਦਰਖਤ ਵਧੀਆ, ਇਸ ਕਰਕੇ ਗਰਮੀ ਵੀ ਘੱਟ ਪੈਂਦੀ ਆ, ਬਿਮਾਰੀਆਂ ਵੀ ਘੱਟ ਵਾ ਇੱਧਰ।
ਚਲੋ ਠੀਕ ਹੈ। ਬਿਲਕੁਲ ਜੀ। ਘੱਟ ਗਰਮ ਹੈ। ਇਹ ਫਰਕ ਵੀ ਹਵਾ ਠੰਡੀ ਆਉਂਦੀ ਹੋਣੀ ਹੈ ਨਾ ਭਾਜੀ?
ਹਾਂਜੀ ਹਾਂਜੀ, ਬਹੁਤ ਫਰਕ ਆ ਜੀ ਇੱਥੇ ਪਿੰਡ ਦਾ ਤਾਂ ਇੱਥੇ ਦਾ।
ਬਹੁਤ ਫਰਕ ਆ, ਕਿਉਂਕਿ ਲੋਕਾਂ ਨੇ ਤਾਂ ਪਿੰਡਾਂ 'ਚ ਏਸੀ ਬਹੁਤ ਲਾ ਲਏ, ਉਹ ਗਰਮੈਸ਼ ਤਾਂ ਉਦਾਂ ਹੀ ਬਹੁਤ ਹੋ ਜਾਂਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਿਉਂਕਿ ਕਮਰੇ ਤਪੇ ਰਹਿੰਦੇ ਆ, ਰੋਡ ਤਪੇ ਰਹਿੰਦੇ ਆ।
ਬਿਲਕੁਲ ਜੀ। ਠੀਕ ਆ।
ਇੱਧਰ ਗਰਮੈਸ਼ ਹੈ ਨਹੀਂ, ਰਾਤ ਨੂੰ ਠੰਡ ਹੁੰਦੀ ਆ।
ਠੀਕ ਹੈ।
ਗਰਮੀਆਂ ਦੇ ਵਿੱਚ ਵੀ ਰਾਤ ਨੂੰ ਸਾਨੂੰ ਠੰਡ ਤਾਂ ਮਿਲਦੀ ਆ।
ਬਿਲਕੁਲ ਜੀ। ਠੀਕ ਆ।
ਹਾਂਜੀ, ਸ਼ੁਕਰੀਆ, thanks ਬਹੁਤ ਬਹੁਤ।
ਸ਼ੁਕਰੀਆ ਭਾਜੀ ਤੁਹਾਡਾ, ਧੰਨਵਾਦ। ਸ਼ਾਬਾਸ਼ ਪੁੱਤ, ਏਦਾਂ ਹੀ ਬਸ ਪੜ੍ਹਾਈ ਕਰਿਓ ਮਨ ਲਾ ਕੇ, ਠੀਕ ਆ?
ਹਾਂਜੀ। ਹਾਂਜੀ।
ਪਾਪਾ ਦਾ ਨਾਂ ਰੋਸ਼ਨ ਕਰਨਾ।
ਹਾਂਜੀ।
ਇੰਨੀ ਮਿਹਨਤ ਕਰਕੇ ਪੜ੍ਹਾ ਰਹੇ ਆ ਤੁਹਾਨੂੰ, ਪਾ ਰਹੇ ਆ, ਇਹਨਾਂ ਦਾ ਇਹਨਾਂ ਦਾ ਬਣਦਾ।
ਹਾਂਜੀ।
ਠੀਕ ਆ।
ਨਹੀਂ, ਕੁੜੀਆਂ ਆਪਣੀਆਂ ਸਮਝਦਾਰ ਆ, ਲਾਇਕ ਆ।
ਨਹੀਂ ਸਹੀ ਆ ਜੀ। ਤੁਸੀਂ ਤੁਸੀਂ ਵੀ ਇਹਨਾਂ ਦੀ ਤਾਰੀਫ ਕੀਤੀ ਕਿ ਮੇਰੀਆਂ ਕੁੜੀਆਂ ਬਹੁਤ ਬਹਾਦਰ ਵਾ,
ਹਾਂਜੀ,
ਹਾਂਜੀ।
ਐ ਮਤਲਬ ਕੱਲੀਆਂ ਚਲ ਜਾਂਦੀਆਂ, ਕੱਲੀਆਂ ਆ ਜਾਂਦੀਆਂ ਆ।
ਵੀਡੀਓ ਦੇਖੀ ਸੀ ਅਸੀਂ।
ਠੀਕ ਆ ਭਾਜੀ, ਧੰਨਵਾਦ ਜੀ, ਸ਼ੁਕਰੀਆ ਜੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ।